ਜੀ, ਸਤਿ ਸ਼੍ਰੀ ਅਕਾਲ, ਆਦਾਬ ਜੀ।
ਜੀ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਐਮਪੀ ਸਿੰਘ ਸੈਲਡ ਚੈਨਲ ਤੋਂ। ਅੱਜ ਮੇਰੇ ਨਾਲ ਬੈਠੇ ਨੇ ਮਿਸਟਰ ਗਗਨਦੀਪ ਸਿੰਘ ਜੀ।
ਗਗਨਦੀਪ ਸਿੰਘ।
ਸੋ ਅਸੀਂ ਅੱਜ ਗੱਲਬਾਤ ਕਰਾਂਗੇ ਅੱਜ ਦੀ ਨੌਜਵਾਨ ਦੀ ਪੀੜ੍ਹੀ ਦੇ ਸੁਭਾਅ ਬਾਰੇ। ਸਤਿ ਸ਼੍ਰੀ ਅਕਾਲ ਜੀ ਗਗਨਦੀਪ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਦੱਸੋ ਜੀ।
ਅੱਛਾ ਗਗਨਦੀਪ ਜੀ, ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ।
ਜੀ।
ਦੇਖੋ, ਅੱਜ ਦਾ ਜਿਹੜਾ ਟੌਪਿਕ ਹੈ ਨਾ, ਮੋਸਟਲੀ 90% ਜਾਂ 85% ਲੋਕਾਂ ਤੇ ਐਪਲੀਕੇਬਲ ਹੁੰਦਾ ਹੈ।
ਹਾਂਜੀ। ਜੀ। ਅੱਛਾ ਜੀ।
ਅੱਜ ਦੀ ਡੇਟ ਦੇ ਵਿੱਚ ਲੋਕ ਆਪਣੀ ਘਰ ਵਾਲੀ ਨੂੰ ਪਹਿਲਾਂ ਅਰਧਾਂਗੀ ਸਮਝਦੇ ਸੀ, ਅੱਜ ਉਹ ਆਪਣੀ ਇੱਕ ਨੌਕਰਾਣੀ ਸਮਝਦੇ ਨੇ ਜਾਂ ਉਹਨੂੰ ਜੁੱਤੀ ਦੇ ਹੇਠ ਰੱਖਣਾ ਚਾਹੁੰਦੇ ਨੇ।
ਹੂੰ। ਠੀਕ ਹੈ। ਅੱਛਾ ਜੀ। ਹੂੰ।
ਸਭ ਤੋਂ ਪਹਿਲਾਂ ਤੁਸੀਂ ਇਸ ਗੱਲ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਸਰ, ਅੱਜ ਦੀ ਗੱਲ ਜੇ ਅਗਰ ਆਪਾਂ ਕਰੀਏ ਨਾ, ਤੁਸੀਂ ਜਿਵੇਂ ਯੰਗ ਬਲੱਡ ਦਾ ਕਿਹਾ, ਤੇ ਉਹਦੇ 'ਚ ਅਰਧਾਂਗੀ ਸਮਝਦੇ ਸੀਗੇ ਜਾਂ ਆਪਣੀ ਘਰ ਨੂੰ ਪਾਰਟਨਰ, ਜੋ ਲਾਈਫ ਪਾਰਟਨਰ ਸਮਝਦੇ ਆ, ਉਹ ਅੱਜ ਸੇਮ ਹੈ। ਕਈ ਥਾਵਾਂ ਤੇ ਹੋ ਸਕਦਾ ਕਿ ਉਹ ਚੀਜ਼ ਨਹੀਂ, ਬਟ ਉਹਦੇ 'ਚ ਵੀ ਔਰਤਾਂ ਦੇ ਉੱਤੇ ਕਾਫੀ ਸਵਾਲ ਨੇ, ਹਨਾ। ਉਹ ਕਈ ਚੀਜ਼ਾਂ ਤੇ ਬੰਦੇ ਨੂੰ ਇੰਨਾ ਕਿ ਡਿਪਰੈਸਡ ਕਰ ਦਿੰਦੀਆਂ ਨੇ ਕਿ ਉੱਥੇ ਬੰਦੇ ਨੂੰ ਥੋੜਾ ਸਟਿਕ ਹੋਣਾ ਪੈਂਦਾ। ਕਾਫੀ ਮੌਕੇ ਦਿੰਦਾ। ਜਿਵੇਂ ਤੁਹਾਨੂੰ ਪਤਾ ਕਿ ਸਟਾਰਟਿੰਗ ਦੇ ਵਿੱਚ ਕੋਈ ਵੀ ਗੱਲ ਹਸਬੈਂਡ ਨੂੰ ਅਗਰ ਆਪਾਂ ਵਾਈਫ ਨੂੰ ਕਹੀਏ, ਹਨਾ, ਹਸਬੈਂਡ ਕੋਈ ਵੀ ਗੱਲ ਕਵੇ ਵਾਈਫ ਨੂੰ, ਇੱਕ ਦੋ ਵਾਰੀ ਇੰਨਾ ਕਿ ਕਿਸੇ ਵੇਲੇ ਗੁੱਸਾ ਜ਼ਰੂਰ ਆਉਂਦਾ ਵਾ, ਬਟ ਉਹਨੂੰ ਉੱਥੇ ਕਾਮ ਰਹਿ ਕੇ ਥੋੜਾ ਕੰਟਰੋਲ ਕਰਨਾ ਚਾਹੀਦਾ। ਬਟ ਅੱਗੇ ਜਦੋਂ ਆਪਾਂ ਕਰੀਏ, ਹਨਾ, ਕਿ ਕੁਛ ਨਹੀਂ ਕਰਦੇ।
ਚਲੋ ਮੈਂ ਤੁਹਾਡੀ ਇਹ ਗੱਲ ਮੰਨਦਾ, ਮੈਂ ਤੁਹਾਡੀ ਇਹ ਗੱਲ ਮੰਨਦਾ ਕਿ ਔਰਤ ਅੱਗੋਂ ਹਾਈਪਰ ਹੁੰਦੀ ਹੈ, ਪਰ ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦੇ ਸਕਦੇ ਹੋ ਕਿ ਹਾਈਪਰ ਕਿਉਂ ਹੁੰਦੀ ਹੈ, ਕੀ ਕਾਰਨ ਹੈ, ਕਿਉਂ ਨਹੀਂ ਉਹ ਕਦੋਂ ਆਉਂਦੀ ਹੈ ਇਹ ਨੌਬਤ?
ਠੀਕ ਹੈ। ਹਾਈਪਰ ਹੋ ਗਈ ਉਹ ਤਾਂ। ਸਰ, ਉਹਨਾਂ ਨੇ ਗੱਲ ਸੁਣਨੀ ਨਹੀਂ ਹੈਗੀ ਕੋਈ। ਸਰ ਦੇਖੋ, ਅੱਜ ਕੱਲ ਜੋ ਹੈਗਾ ਨਾ, ਉਹ ਚ ਕਿਸੇ ਦੀ ਕੋਈ ਸੁਣ ਕੇ ਰਾਜੀ ਨਹੀਂ। ਉਹ ਅਗਲੇ ਕਹਿੰਦੇ ਜੇ ਅਸੀਂ ਪੇਰੈਂਟਸ ਦੀ ਨਹੀਂ ਸੁਣਦੇ, ਤੇਰੀ ਕਿੱਥੋਂ ਸੁਣਾਂਗੇ।
ਨਹੀਂ ਭਾਜੀ, ਮੇਰੀ ਗੱਲ ਦੱਸੋ ਕਿ ਅੱਜ ਕੁੜੀ ਵਿਆਹ ਕੇ ਆਉਂਦੀ ਹੈ, ਠੀਕ ਹੈ, ਘਰ ਆਈ, ਤੁਸੀਂ ਸੁਹਾਗਰਾਤ ਮਨਾਈ, ਤੁਹਾਡੀ ਲਾਈਫ, ਮੈਰਿਡ ਲਾਈਫ ਸ਼ੁਰੂ ਹੋ ਗਈ।
ਆ ਗਈ, ਠੀਕ ਹੈ। ਠੀਕ ਹੈ।
ਤੁਹਾਡੇ ਮਾਂ ਪਿਓ ਨੂੰ ਵੀ ਚਾਅ ਹੁੰਦੇ ਆ ਕਿ ਸਾਡੇ ਘਰ ਦੇ ਵਿੱਚ ਨੂੰਹ ਆਈ ਹੈ, ਤੁਹਾਡੀ ਭੈਣ ਨੂੰ ਵੀ ਚਾਅ ਹੋਏਗੀ, ਤੁਹਾਡੇ ਭਰਾ ਨੂੰ ਵੀ ਚਾਅ ਹੋਊਗਾ, ਭਾਬੀਆਂ ਆਈ ਹੈ।
ਬਿਲਕੁਲ।
ਚਲੋ ਐਨੀ ਹਾਓ, ਜਿਹਦਾ ਚਾਅ ਹੈ ਉਹ ਚਾਅ ਮਲਾਰ ਦੇ ਵਿੱਚ ਇੱਕ 2-3 ਮਹੀਨੇ ਜਾਂ 6 ਮਹੀਨੇ ਹਰ ਘਰ ਦੀ ਰੇਤ ਹੁੰਦੀ ਹੈ ਕਿ ਕੁੜੀ ਨੂੰ ਚੌਂਕੇ ਨਹੀਂ ਚਾੜਿਆ ਜਾਂਦਾ।
ਬਿਲਕੁਲ। ਬਿਲਕੁਲ ਸਹੀ ਹੈ ਜੀ।
ਉਸ ਟਾਈਮ ਦੌਰਾਨ ਹਸਬੈਂਡ ਵਾਈਫ ਨੇ ਆਪਸ ਦੇ ਵਿੱਚ ਅੰਡਰਸਟੈਂਡਿੰਗ ਕਰਨੀ ਹੁੰਦੀ ਹੈ।
ਹੂੰ। ਬਿਲਕੁਲ।
ਜੇ ਔਰਤ ਨੇ 60% ਚੇਂਜ ਹੋਣਾ ਨਾ, ਤਾਂ ਲੜਕੀ ਨੂੰ ਵੀ 40% ਚੇਂਜ, ਉਹ ਸੌਰੀ, ਜੇ ਔਰਤ 60% ਚੇਂਜ ਹੁੰਦੀ ਹੈ ਤਾਂ ਆਦਮੀ ਵੀ 40% ਚੇਂਜ ਹੁੰਦਾ ਹੈ।
ਠੀਕ ਹੈ। ਬਿਲਕੁਲ, ਮੈਂ ਐਗਰੀ ਤੁਹਾਡੀ ਸਾਰੀ ਗੱਲ ਸਰ। ਉਹ ਫਿਰ
ਇਹ ਜਿਹੜੇ 2 ਮਹੀਨੇ ਜਾਂ 3 ਮਹੀਨੇ ਜਾਂ 6 ਮਹੀਨੇ ਦਾ ਡਿਊਰੇਸ਼ਨ ਹੈ, ਇਹ ਬੜਾ ਇੱਕ ਰਿਵਾਜ ਅੱਛਾ ਬਣਿਆ ਹੋਇਆ ਹੈ ਕਿ ਚੌਂਕੇ ਨਹੀਂ ਚਾੜਨਾ, ਤਾਂ ਕਿ ਹਸਬੈਂਡ ਵਾਈਫ ਦੀ ਅੰਡਰਸਟੈਂਡਿੰਗ ਹੋ ਸਕੇ।
ਬਿਲਕੁਲ ਕਿ ਚਲੋ ਅੰਡਰਸਟੈਂਡਿੰਗ ਹੋ ਬਿਲਕੁਲ ਸਹੀ ਹੈ।
ਅੱਜ ਦੀ ਨੌਜਵਾਨ ਪੀੜ੍ਹੀ ਇਹ ਜਿਹੜੇ 4 ਮਹੀਨੇ 6 ਮਹੀਨੇ ਮਿਲਦੇ ਨੇ, ਇਹ ਘੁੰਮਣ ਤੇ ਲਾ ਦਿੰਦੇ ਨੇ, ਰੋਟੀਆਂ ਖਾਣ ਤੇ ਲਾ ਦਿੰਦੇ, ਲੋਕਾਂ ਦੇ ਘਰਾਂ 'ਚ ਜਾਣ ਤੇ ਲਾ ਦਿੰਦੇ ਨੇ। ਉਹ ਆਪਸ 'ਚ ਅੰਡਰਸਟੈਂਡਿੰਗ ਕਦੋਂ ਹੋਏਗੀ?
ਸਰ, ਉਹ ਵੀ ਦੇਖੋ ਘਰ ਦੇ ਰਿਚੁਅਲਸ ਹੀ ਨੇ, ਕਿ ਕਿਸੇ ਰਿਸ਼ਤੇਦਾਰ ਦੇ ਹੁਣ ਮੰਨ ਲਓ ਖਾਸ ਹੀ ਬੁਲਾਉਂਦੇ ਜਿਨ੍ਹਾਂ ਨਾਲ ਕੋਈ ਪਿਆਰ, ਉਹ ਚਲੋ ਇੱਕ ਡਿਫਰੈਂਟ ਚੀਜ਼ ਹੈ।
ਚਲੋ ਉਹ ਤੁਸੀਂ ਰਾਤ ਨੂੰ ਜਾਣਾ ਹੁੰਦਾ ਹੈ, ਰਾਤੀ ਜਾਣਾ ਹੁੰਦਾ, ਸਾਰਾ ਦਿਨ ਤੁਹਾਡੇ ਕੋਲ ਹੁੰਦਾ।
ਹਾਂ, ਰਾਤ ਨੂੰ ਚਲੇ ਗਏ, ਸਵੇਰੇ ਚਲੇ ਗਏ ਜਾਂ ਕਿਤੇ।
ਤੁਸੀਂ ਆਫਿਸ ਤੋਂ ਆਏ ਹੋ, ਆਫਿਸ ਤੇ ਆ ਕੇ ਆਪਸ ਦੀ ਅੰਡਰਸਟੈਂਡਿੰਗ ਕਰੋ, ਉਹਦੇ ਸਾਹਮਣੇ ਆਪਣੇ ਮਾਪਿਓ ਦੀ ਸੇਵਾ ਕਰੋ, ਆਪਣੀ ਭੈਣ ਭਰਾ ਦੀ ਇੱਜ਼ਤ ਕਰੋ, ਉਹਦੇ ਮਾਪਿਓ ਨੂੰ ਇੱਜ਼ਤ ਦਿਓ ਤਾਂ ਕਿ ਉਹ ਤੁਹਾਡੇ ਮਾਪਿਓ ਨੂੰ ਇੱਜ਼ਤ ਦੇ ਸਕੇ।
ਹੂੰ ਹੂੰ ਹੂੰ। ਬਟ ਸਰ, ਅੱਜ ਕੱਲ ਇਹ ਚੀਜ਼ ਗਲਤ ਹੈ। ਤਾਂ ਮੈਂ ਦੱਸਦਾ, ਬੰਦਾ ਹਰੇਕ ਕੁਝ ਕਰਦਾ, ਆਪਣੇ ਪੇਰੈਂਟਸ ਦੀ ਤਾਂ ਉਹਨੇ ਕਰਨੀ ਕਰਨੀ, ਉਹ ਕੁੜੀ ਦੇ ਮਾਪੇ ਦੀ ਵੀ ਕਰਦਾ ਵਾ। ਬਟ ਕੁੜੀ ਨੂੰ ਦੇਖੋ, ਪਿੱਛੇ ਮੈਨੂੰ ਨਹੀਂ ਪਤਾ ਉਹ ਕਿਸ ਹਿਸਾਬ ਨਾਲ ਆਉਂਦੀ ਹੈ, ਹਨਾ, ਉਹ ਆਪਦੇ ਪੇਰੈਂਟਸ ਦੇ ਖੁਦ ਰੋਟੀ ਬਣਾਉਂਦੀ ਹੈ, ਉਹਨਾਂ ਘਰੇ ਮੇਡ ਹੈ। ਬਟ ਜੇ ਸਾਡੀ ਗੱਲ ਕਰੀਏ, ਹਨਾ, ਇਹ ਕਿਸੇ ਵੀ ਅੱਜ ਕੱਲ 90% ਘਰ ਦੇ ਹੀ ਰੋਟੀ ਖਾ ਕੇ ਖੁਸ਼ ਨੇ। ਸਿਆਣੇ ਬਜ਼ੁਰਗਾਂ ਦੀ ਅਗਰ ਆਪਾਂ ਗੱਲ ਕਰੀਏ, ਕਿਉਂ? ਕਿਉਂਕਿ ਸੌਫਟ ਘਰ ਬਾਹਰ ਤੁਹਾਨੂੰ ਪਤਾ ਜੋ ਮਿਲਦਾ, ਅਗਲੇ ਕਹਿੰਦੇ ਘਰ ਦਾ ਆਰਗੈਨਿਕ ਫੂਡ ਖਾਈਏ ਜ਼ਿਆਦਾ ਵਧੀਆ। ਬਟ ਔਰਤਾਂ ਨੂੰ ਇੱਥੇ ਇਸ਼ੂ ਹੁੰਦਾ। ਪਹਿਲਾਂ ਆਪਾਂ ਕਹਿ ਤਾਂ ਚਲੋ 3-4 ਮਹੀਨੇ ਨਿਕਲ ਗਏ ਉਹਨਾਂ ਨੇ।
ਮੈਂ ਤੁਹਾਡੀ ਗੱਲ ਕੱਟ ਰਿਹਾ, ਐਗਰੀ ਕਰਦਾ ਇਸ ਗੱਲ ਨੂੰ ਕਿ ਔਰਤ ਕਹਿੰਦੀ ਹੈ ਨਹੀਂ ਬਾਹਰ ਦਾ ਖਾਣਾ ਹੈ।
ਹਾਂਜੀ, ਹਾਂ
ਮੈਂ ਤੁਹਾਡੀ ਗੱਲ ਐਗਰੀ ਕਰਦਾ, ਪਰ ਇਹ ਨੌਬਤ ਆਂਦੀ ਕਿਉਂ ਹੈ ਬਾਹਰ ਦੇ ਖਾਣ ਦੀ?
ਜੀ ਬਿਲਕੁਲ।
ਮੈਨੂੰ ਦੱਸੋ ਜਾਵੇ ਇਸ ਗੱਲ ਨੂੰ, ਕਿਉਂ ਪਹਿਲੇ ਦਿਨ ਤੋਂ ਤਾਂ ਆ ਕੇ ਕਹਿ ਨਹੀਂ ਸਕਦੀ ਕਿ ਮੈਨੂੰ ਬਾਹਰ ਦਾ ਖਾਣਾ ਮੰਗਾ ਕੇ ਦਿਓ?
ਸਰ, ਜਦੋਂ ਬਣਾਣੀ ਨਹੀਂ ਹੈ ਜਦੋਂ, ਹਾਂ ਸਰ, ਜਦੋਂ ਇੱਕ ਵਾਰੀ 3-4 ਮਹੀਨੇ ਉਹਨੂੰ ਟਾਈਮ ਪੀਰੀਅਡ ਦੇਤਾ, ਦੱਸਤਾ 3-4 ਮਹੀਨੇ ਕਿਉਂ ਮਿਲਦੇ ਨੇ ਕਿ ਸਾਰਾ ਸ਼ਡਿਊਲ ਤੂੰ ਦੇਖ ਲੈ ਜੋ ਸਾਡੇ ਘਰ ਦੇ ਵਿੱਚ ਚੱਲਦਾ। ਮੈਂ ਕਹਿੰਦਾ ਚਲੋ ਇੱਕ ਬਗਾਨੇ ਘਰੋਂ ਆਣਾ ਹਨਾ, ਇੱਕ ਘਰ ਬਗਾਨੀ ਜਗ੍ਹਾ ਆਣਾ, ਬੰਦੇ ਨੂੰ ਐਡਜਸਟਮੈਂਟ ਹੋਣ ਲਈ ਟਾਈਮ ਲੱਗਦਾ 3-4 ਮਹੀਨੇ, 6 ਮਹੀਨੇ।
ਨਹੀਂ, ਉਹ ਸਾਰੇ ਘਰ, ਸਾਰੇ ਪਤਾ ਆਪਣੇ ਘਰਦਿਆਂ ਨੂੰ, ਭੈਣ ਭਰਾਵਾਂ ਨੂੰ, ਮਾਂ ਪਿਓ ਨੂੰ, ਰਿਸ਼ਤੇਦਾਰਾਂ ਨੂੰ ਛੱਡ ਕੇ ਸਿਰਫ ਇੱਕ ਹਸਬੈਂਡ ਦੀ ਖਾਤਰ ਇੱਥੇ ਆਈ ਹੈ।
ਹੂੰ ਹੂੰ ਹੂੰ। ਐਗਰੀ ਹਾਂ ਜੀ ਮੈਂ ਸਾਰੀ ਗੱਲ।
ਔਰ ਜਦੋਂ ਉਸ ਹਸਬੈਂਡ ਨੇ ਆਪਣੇ ਜਿਸ ਢਾਂਚੇ ਵਿੱਚ ਉਸ ਔਰਤ ਨੂੰ ਢਾਲਣਾ ਹੈ, ਉਸੇ ਢਾਂਚੇ 'ਚ ਢਲੇਗੀ।
ਹੂੰ। ਨਹੀਂ ਢਲਦੀਆਂ ਜੀ ਅੱਜ ਕੱਲ੍ਹ ਦੀਆਂ, ਨਹੀਂ ਢਲਦੀਆਂ ਸਰ ਅੱਜ ਕੱਲ੍ਹ।
ਬਿਲਕੁਲ ਢਲੇਗੀ, ਕਿਉਂ ਨਹੀਂ ਢਲੇਗੀ? ਇਹ ਤਾਂ ਫਿਰ ਮਰਦ ਦੀ ਕਮਜ਼ੋਰੀ ਹੈ।
ਹਰੇਕ ਸਰ, ਕਮਜ਼ੋਰੀ ਦੀ ਗੱਲ ਨਹੀਂ ਹੈਗੀ ਜੀ। ਕਮਜ਼ੋਰੀ ਇਹ ਚ ਕਿੱਥੇ ਆ ਗਈ? ਜਦੋਂ ਉਹਨੇ ਹਰੇਕ ਚੀਜ਼ ਪਹਿਲੇ ਦਿਨ ਤੋਂ ਲੈ ਕੇ ਹਰੇਕ ਐਂਡ ਤੱਕ, ਉਸ ਦਿਨ ਤੱਕ ਜਦ ਤੱਕ ਕਲੇਸ਼ ਨਹੀਂ ਸਟਾਰਟ ਹੁੰਦਾ, ਉਦੋਂ ਤੱਕ ਉਹ ਇੱਕੋ ਚੀਜ਼ ਤੇ ਕਵਰੇਜ ਕਰ ਰਿਹਾ ਕਿ ਨਹੀਂ ਯਾਰ, ਇੱਥੇ ਤੂੰ ਹੈਂਡਲ। ਆਪਾਂ ਅਗਰ ਜਿਹੜੀ ਗੱਡੀ ਹੈ ਨਾ, ਦੋ ਪਹੀਆਂ ਤੇ ਚੱਲਦੀ ਹੈ, ਜੇ ਆਪਾਂ ਉਹਨੂੰ ਸਟੇਬਲ ਰੱਖਾਂਗੇ ਨਾ, ਜੇ ਉਹਨੂੰ ਸਟੇਬਲ ਰੱਖਾਂਗੇ ਤੇ ਫੇਰ ਹੀ ਸਾਰੀ ਗੱਡੀ ਸਹੀ ਚੱਲਣੀ।
ਬਿਲਕੁਲ, ਦੋ ਪਹੀਏ ਸਮਾਨ ਹੋਣਗੇ ਤਾਂ ਚੱਲਣਗੇ। ਬਿਲਕੁਲ ਠੀਕ।
ਹੁਣ ਇੱਕ ਪਾਸੇ ਬੰਦਾ ਹੀ ਕਰੀ ਜਾਵੇ ਸਾਰੇ ਪਾਸੇ, ਜਨਾਨੀ ਦਾ ਕੋਈ ਫਰਜ਼ ਹੀ ਹੈ ਨਹੀਂ ਉੱਥੇ, ਦੱਸੋ ਕਿਹੜੀ ਗੱਡੀ ਸਹੀ ਘੁੰਮੇ?
ਇਹ ਇੱਕ ਪੰਜਾਬੀ ਦੀ ਫਿਤਰਤ ਹੈ, ਪੰਜਾਬੀ ਆਦਮੀ ਦੀ, ਮਰਦ ਦੀ ਫਿਤਰਤ ਹੈ ਕਿ ਉਹ ਆਪਣੀ ਘਰ ਵਾਲੀ ਨੂੰ ਆਪਣੇ ਹੇਠਾਂ ਰੱਖਣਾ ਚਾਹੁੰਦਾ ਹੈ।
ਉਹ ਸਰ ਨਹੀਂ ਹੈਗਾ।
ਸਰ, ਘਰ ਵਾਲੀ ਦੇਖੋ ਬਰਾਬਰ ਹੁੰਦੀ ਹੈ, ਜਨਾਨੀਆਂ ਬਰਾਬਰ ਹੁੰਦੀਆਂ, ਉਸ ਨੂੰ ਬਰਾਬਰ ਦਾ ਦਰਜਾ ਦਿਓ, ਬਰਾਬਰ ਦੀ ਇੱਜ਼ਤ ਦਿਓ ਤਾਂ ਕਿ ਉਹ ਤੁਹਾਡੇ ਨਾਲ ਮਿਕਸ ਅਪ ਹੋ ਕੇ ਤੁਹਾਡੇ ਪਰਿਵਾਰ ਦੀ ਸੇਵਾ ਕਰ ਸਕੇ।
ਚਲੋ ਇਹਦੇ 'ਚ ਵੀ ਤੁਹਾਨੂੰ ਮੈਂ ਦੱਸ ਦਿੰਦਾ ਸਾਰਾ ਕੁਝ ਸਹੀ। ਹਰੇਕ ਆਪਾਂ ਨੂੰ ਚੀਜ਼ ਦੱਸਦੇ ਹਾਂ ਕਿ ਸਾਡੇ ਘਰੇ ਕੀ ਸ਼ਡਿਊਲ ਹੈਗਾ, ਇਸ ਹਿਸਾਬ ਨਾਲ ਪਤਾ ਲੱਗ ਰਿਹਾ ਸਾਰਾ ਕੁਝ। ਹੁਣ ਆਪਾਂ ਉੱਠਣਾ ਹੀ 10-10 ਵਜੇ, ਉਹ ਵੀ ਪਹਿਲਾਂ ਪਹਿਲਾਂ ਚਲੋ ਬੰਦੇ ਨੇ ਇਗਨੋਰ ਕਰਤੀ। 10-11 ਵਜੇ ਉੱਠਣਾ, ਬਾਅਦ ਚੋਂ ਹੀ ਮੈਨੂੰ ਕਾਫੀ ਲਿਆ ਦਿਓ, ਬੈੱਡ ਤੇ ਹੀ ਚਾਹੀਦੀ ਹੈ, ਜਦ ਕਿ ਪਤਾ ਕਿ ਬੈੱਡ ਤੇ ਨਹੀਂ ਇਹਨਾਂ ਘਰੇ ਕੁਝ ਖਾ ਪੀ ਸਕਦੇ, ਹਨਾ। ਟੇਬਲ ਬਣੇ, ਚੇਅਰਸ, ਕੁਰਸੀਆਂ, ਸੋਫੇ ਲੱਗੇ, ਸਭ ਕੁਝ ਉੱਥੇ ਆਓ ਜਾਂ ਲਾਨ ਏਰੀਆ ਬਣਿਆ, ਉੱਥੇ ਬੈਠੋ। ਬਟ ਅਸੀਂ ਉਹੀ ਚੀਜ਼ਾਂ ਕਰਨੀਆਂ ਜਿੰਨਾ ਪਤਾ ਗੁੱਸਾ ਚੜਦਾ। ਇੱਕ ਵਾਰੀ ਦੇਖੋ, ਦੋ ਵਾਰੀ, 10 ਵਾਰੀ, ਜਦੋਂ ਉਹ
ਸਰ, ਇਹ ਚੀਜ਼ ਹੀ ਖਤਮ ਕਰਨ ਵਾਸਤੇ ਇੱਕ ਚੌਂਕੇ ਨਾ ਚੜਾਉਣ ਦੀ ਰੀਤ ਬਣੀ ਸੀ ਕਿ ਇਹਨੇ ਚੌਂਕੇ ਨਹੀਂ ਚੜਨਾ, ਪਰ ਤੁਸੀਂ ਇਹਨੂੰ ਅੰਮ੍ਰਿਤ ਵੇਲੇ ਜਾਗਣ ਦੀ ਆਦਤ ਆਪ ਬਣਾਣੀ ਹੈ। ਚੱਲ ਕਰਮਾਂ ਵਾਲੀ, ਉੱਠ ਕੇ ਸੈਰ ਕਰ ਰਹੀ ਹੈ, ਚੱਲ ਬੱਚੇ, ਚੱਲ ਆ ਕਰ ਰਹੀ ਹੈ, ਚੱਲ ਉਹ ਕਰ ਰਹੀ।
ਸਭ ਕੁਝ ਕਰ ਲਿਆ, ਸਭ ਕੁਝ ਕਰ ਲਿਆ, ਸਿਰਫ 2 ਦਿਨ ਚੱਲਦਾ, 3 ਦਿਨ ਚੱਲਦਾ, ਹਫਤਾ ਚੱਲਦਾ।
ਹਾਂ।
ਉਸ ਤੋਂ ਬਾਅਦ ਅਗਲੀ ਦੀ ਗੱਲ ਇੱਕੋ ਹੀ ਹੁੰਦੀ ਕਿ ਮੇਰੇ ਕੋਲ ਅੱਜ ਨਹੀਂ ਉੱਠਿਆ ਗਿਆ, ਮੇਰੀ ਬਾਡੀ ਪੇਨ ਹੋ ਰਹੀ, ਮੇਰਾ ਸਿਰ ਪੇਨ ਹੈ, ਮੈਨੂੰ ਫਲਾਨਾ ਧਮਕਾਨਾ XYZ reason ਆ ਜਾਂਦੇ ਉੱਥੇ ਹੀ।
ਤੁਸੀਂ ਕਹਿੰਦੇ ਹੋ ਕਿ ਤੁਹਾਡੇ ਕਹਿਣ ਦਾ ਮਤਲਬ ਮੈਂ ਸਮਝ ਗਿਆ, ਸਾਰੇ ਅੱਜ ਕੱਲ੍ਹ ਜੋ ਕਹਿੰਦੇ ਨਾ, ਮੈਂ ਵੀ ਬੜੀ ਜਗ੍ਹਾ ਸੁਣਿਆ ਵਾ, ਅਸੀਂ ਬੜੀ ਜਗ੍ਹਾ ਬੈਠੇ ਹੁੰਦੇ ਆ ਕਿ ਹਰੇਕ ਪਾਸੇ ਬੰਦਾ ਹੀ ਗਲਤ, ਮੁੰਡਾ ਹੀ ਗਲਤ ਹੈ। ਬਟ ਤੁਸੀਂ
ਨਹੀਂ, ਇਹ ਗੱਲ ਤੇ ਮੈਂ ਸਹਿਮਤ ਨਹੀਂ ਹਾਂ। ਦੇਖੋ, ਔਰਤਾਂ ਵੀ ਹੱਕ ਰੱਖਦੀਆਂ ਨੇ, ਔਰਤਾਂ ਕੋਲ ਵੀ ਰਾਈਟ ਹੈ।
ਕਿਉਂਕਿ ਉਹਨਾਂ ਨੂੰ ਇੰਨੀ ਤਾਂ ਐਗਰੀ।
ਉਹ ਆਪਣਾ ਘਰ-ਬਾਰ ਸਾਰਾ ਛੱਡ ਕੇ ਆਈ ਹੈ, ਉਹ ਤੁਹਾਡੇ ਕੋਲੋਂ ਪਿਆਰ ਚਾਹੁੰਦੀਆਂ ਨੇ, ਪਿਆਰ ਮੰਗਦੀਆਂ। ਜੇ ਉਹਨੂੰ ਪਿਆਰ ਮਿਲੇਗਾ ਘਰ ਤੋਂ, ਜੇ ਆਪਣੇ ਕੋਲੋਂ ਤੁਹਾਡੇ ਕੋਲੋਂ ਪਿਆਰ ਮਿਲੇਗਾ, ਉਹ ਫਿਰ ਕਿਉਂ ਗੱਲਾਂ ਚਾਹੇਗੀ, ਕਿਉਂ ਚਾਹੇਗੀ?
ਸਰ, ਇਦਾਂ ਨਹੀਂ ਹੁੰਦਾ। ਮੰਨ ਲਓ ਪਿਆਰ, ਤੁਹਾਨੂੰ ਕੀ ਲੱਗਦਾ ਜੇ ਕੋਈ ਬੰਦਾ ਵਿਆਹ ਕੇ ਲਿਆਂਦਾ ਵਾ, ਉਹ ਆਪਦੀ ਵਾਈਫ ਨੂੰ ਪਿਆਰ ਨਹੀਂ ਕਰੂਗਾ ਜਾਂ ਕੋਈ ਉਹਦੀ ਨੀਡਸ ਫੁੱਲਫਿਲ ਨਹੀਂ ਕਰੂਗਾ ਜਾਂ ਉਹਦੇ ਜੋ ਵੀ ਗੱਲਬਾਤ ਹੈਗੀ ਉਹ ਤੇ ਫਰਜ਼ ਹੈਗੇ ਤਦੀ ਬੰਦਾ ਕਰਦਾ।
ਸਰ, ਕਿਉਂ? ਉਹਦੇ ਫਰਜ਼ ਹੈ, ਉਹਦੇ ਫਰਜ਼ ਹੈ। ਹਾਂ,
ਜਦੋਂ ਹੁਣ ਅੱਗੇ ਉਹ ਡਿਮਾਂਡ, ਚਲੋ ਡਿਮਾਂਡਸ ਵੀ ਇੱਕ ਵੱਖਰੀ ਗੱਲ ਰਹਿ ਗਈ, ਕਰਦਾ ਬੰਦਾ, ਬਟ ਜੇ ਬੰਦੇ ਨੇ ਕੋਈ ਗੱਲ ਕਹੀ, ਉਹ ਵੀ ਮੰਨਣ ਦਾ ਹੱਕ ਹੈਗਾ ਕਿ ਨਹੀਂ?
ਮੈਂ ਬੜੇ ਘਰ ਦੇਖੇ ਨੇ ਕਿ ਇੱਕ ਲੜਕੀ ਕਲ ਕਲੇਸ਼ ਦੀ ਜੜ ਹੁੰਦੀ ਹੈ ਆਪਣੇ ਪੇਕੇ ਘਰ 'ਚ, ਮਾਂ ਨਾਲ ਵੀ ਲੜਦੀ ਹੈ, ਪਿਓ ਨਾਲ ਵੀ ਲੜਦੀ ਹੈ, ਪਰ ਜਦੋਂ ਵਿਆਹ ਹੋ ਜਾਂਦਾ ਨਾ, ਉਹ ਲੜਕੀ ਇੱਕਦਮ ਹੀ ਚੇਂਜ ਹੋ ਜਾਂਦੀ ਹੈ, ਆਪਣੀ ਸੱਸ ਸਹੁਰੇ ਦੀ ਸੇਵਾ ਵੀ ਕਰਨ ਲੱਗ ਪੈਂਦੀ ਹੈ, ਅੰਮ੍ਰਿਤ ਵੇਲੇ ਜਾਗਦੀ ਵੀ ਹੈ, ਰੋਟੀਆਂ ਵੀ।
ਹੂੰ ਹੂੰ ਹਾਂ ਬਿਲਕੁਲ, ਉਹ ਸੇਮ ਇੱਧਰ ਤੋਰੇ ਤੇ। ਸਰ ਬਹੁਤ ਨਹੀਂ ਨਹੀਂ, ਅੱਜ ਕੱਲ ਉਹ ਚੀਜ਼ ਸਰ ਛੱਡ ਦੋ, ਅੱਜ ਰਹੀ ਨਹੀਂ ਉਹ ਚੀਜ਼, ਅੱਜ ਉਹ ਚੀਜ਼ ਸਰ ਰਹੀ ਨਹੀਂ।
ਮੈਂ ਬੜੀਆਂ ਐਗਜ਼ਾਮਪਲਾਂ ਦੇਖੀਆਂ, ਬਹੁਤ ਘਰ 'ਚ ਦੇਖੀਆਂ ਚੀਜ਼ਾਂ। ਸਰ, ਮੈਂ ਬਹੁਤ ਚੀਜ਼ਾਂ ਦੇਖੀਆਂ।
ਤੁਸੀਂ ਕਹਿੰਦੇ ਹੋ ਜਿਹੜੇ ਕਲੇਸ਼ ਉਧਰੋਂ ਕਰਕੇ ਆਈਆਂ ਨੇ, ਉਹ ਸੇਮ ਇੱਧਰ ਕਾਪੀ ਹੁੰਦਾ ਕਿ ਪਹਿਲੀ ਗੱਲ ਆਂਦੇ ਸਾਰ ਪਤਾ ਕੀ ਗੱਲ ਹੁੰਦੀ ਹੈ, ਆਂਦੇ ਸਾਰ ਕੀ ਗੱਲ ਹੁੰਦੀ ਹੈ ਕਿ ਦੇਖ ਵੀ ਆਪਾਂ, ਮੈਂ ਕਹਿੰਦੀ ਜੌਬ, ਪਹਿਲਾਂ ਬੰਦਾ ਇੰਨੀ ਗੱਲ ਪੁੱਛਦਾ ਕਿ ਅਸੀਂ ਜੌਬ ਵਗੈਰਾ ਨਹੀਂ ਕਰਾਣੀ, ਬਾਕੀ ਹਾਂ ਤੇਰੀ ਮਰਜ਼ੀ ਹੈ ਤੂੰ ਕਰਨੀ।
ਨਹੀਂ, ਮੈਂ ਤੁਹਾਨੂੰ ਬੜੀਆਂ ਐਗਜ਼ਾਮਪਲਾਂ ਦਿਖਾ ਸਕਦਾ। ਉਹ ਇਹ ਤਾਂ ਵਿਆਹ ਤੋਂ ਪਹਿਲਾਂ ਗੱਲਾਂ ਖੋਲੀਆਂ ਜਾਂਦੀਆਂ, ਜੌਬ ਕਰਾਣੀ ਹੈ ਕਿ ਨਹੀਂ ਕਰਾਣੀ।
ਹਾਂ, ਗੱਲਾਂ ਹੋ ਜਾਂਦੀਆਂ। ਫਿਰ ਉਹ ਕਹਿੰਦੇ ਕਿ ਹਾਂ ਵੀ ਅਸੀਂ ਕਰਨੀ ਹੈ, ਚਲੋ that's it, ਆਪਾਂ ਫੇਰ ਵੀ ਗੱਲ ਮੰਨ ਲਈ, ਜੋ ਤੁਹਾਡੇ ਹੈਗਾ ਹਨਾ, ਆਪਾਂ ਮੰਨ ਵੀ ਲਿਆ। ਬਟ ਉੱਥੇ ਕੁਛ ਕੁ ਫਰਜ਼ ਹੋਣ। ਅੱਜ ਅਸੀਂ 7 ਵਜੇ ਆ ਰਹੇ, ਜੋ ਟਾਈਮਿੰਗ ਹੈਗੀ, ਚਲੋ ਟਾਈਮਿੰਗ ਕੱਢੀ, ਘੰਟਾ ਘੰਟਾ 2-2 ਘੰਟੇ ਲੇਟ, ਫਿਰ ਬੰਦਾ ਇੱਕ ਫੋਨ ਕਰਕੇ ਘੱਟੋ ਘੱਟ ਦੱਸ ਦੇਵੇ ਕਿ ਅੱਜ ਮੈਂ ਲੇਟ ਆ ਜਾਂ ਆਪਾਂ ਨਾਈਟ ਆਊਟ ਕਰਨ ਜਾ ਰਹੇ। ਥੋੜੇ ਫਰਜ਼ ਹੁੰਦੇ, ਆਪਾਂ ਬਹੁਤਾ ਨਹੀਂ ਕਹਿੰਦੇ ਕਿ ਯਾਰ ਪੂਰੀ ਡਿਟੇਲ ਦਿਓ ਸਾਨੂੰ ਸਵੇਰ ਤੋਂ ਸ਼ਾਮ ਤੱਕ ਦੀ, ਇੱਕ ਡਿਟੇਲ ਹੁੰਦੀ ਕਿ ਹਾਂ ਮੈਂ ਇੰਨੇ ਵਜੇ ਆਫ ਹੁੰਦਾ। ਬਟ ਅੱਜ ਹਾਂ ਕਿ ਹਾਂ ਵੀ ਹਾਂ ਇੱਕ ਆਪਾਂ ਪ੍ਰੋਪਰ ਕੰਪਰੋਮਾਈਜ਼ ਕਰਕੇ ਚੱਲੀਏ ਜ਼ਿਆਦਾ ਵਧੀਆ ਹੁੰਦਾ।
ਨਹੀਂ, ਸ਼ਡਿਊਲ ਤਾਂ ਦੇਣਾ ਬਹੁਤ ਜ਼ਰੂਰੀ ਹੈ, ਭਾਵੇਂ ਮਰਦ ਹੈ ਭਾਵੇਂ ਔਰਤ ਹੈ, ਦੋਵਾਂ ਨੂੰ ਆਪਣਾ ਸ਼ਡਿਊਲ ਦੇਣਾ ਜ਼ਰੂਰੀ ਹੈ ਕਿ ਮਰਦ ਨੂੰ ਵੀ ਚਾਹੀਦਾ ਬਾਹਰ ਚੱਲਿਆ ਤਾਂ ਹਾਂ ਭਾਈ ਮੈਂ ਬਾਹਰ ਚੱਲਿਆ, ਇੰਨੀ ਦੇਰ ਵਾਸਤੇ ਚੱਲਿਆ, ਮੈਂ 2 ਦਿਨ ਨਹੀਂ ਆਣਾ।
ਹਾਂ, ਇੰਨੇ ਕੁ ਵਜੇ ਚੱਲਾਂ, ਇੰਨੇ ਵਜੇ ਆਣਾ।
ਮਰਦਾਂ ਦਾ ਵੀ ਫਰਜ਼ ਹੈ ਔਰ ਔਰਤ ਦਾ ਵੀ ਫਰਜ਼ ਹੈ ਕਿ ਆਪਣੀ ਪੂਰੀ ਡਿਟੇਲ ਦੇਵੇ।
ਹਾਂ, ਅੱਜ ਕੱਲ ਬੰਦਾ ਹਰੇਕ ਚੀਜ਼ ਦਿੰਦਾ ਜੀ, ਬੰਦਾ ਫੋਨ ਤੱਕ ਵੀ ਚੈੱਕ ਕਰਾ ਦਿੰਦਾ, ਹਰੇਕ ਚੀਜ਼ ਚੈੱਕ ਕਰਾ ਦਿੰਦਾ। ਬਟ ਜੇ ਔਰਤ ਦਾ ਫੋਨ ਮੰਗ ਲਓ ਜਾਂ ਗੱਲ ਕਰ ਲਓ ਜਾਂ ਕਹਿ ਲਓ ਕਿ ਫਲਾਣੇ ਨਾਲ ਨਹੀਂ ਜਾਣਾ, ਉੱਥੇ ਕਲੇਸ਼ ਦੀ ਗੱਲ ਸ਼ੁਰੂ ਹੋ ਜਾਂਦੀ।
ਨਹੀਂ, ਇਹ ਚੀਜ਼ ਮੈਂ ਤਾਂ ਇਹੀ ਤਾਂ ਚੀਜ਼ ਜਾਣਨਾ ਚਾਹੁੰਦਾ ਕਿ ਉੱਥੇ ਨੌਬਤ ਪਹੁੰਚਦੀ ਕਿਉਂ ਹੈ, ਕਾਰਨ ਕੀ ਹੈ?
ਹਾਂ, ਉਹ ਸਰ ਜਦੋਂ ਜਦੋਂ ਕੋਈ ਗੱਲ ਹੋਣੀ ਨਹੀਂ, ਠੀਕ ਹੈ, ਮੰਨ ਲਓ ਆਪਾਂ ਕੋਈ ਇਨਫੋਰਮੇਸ਼ਨ ਦੇਣੀ ਨਹੀਂ, ਮੈਂ ਹਰੇਕ ਚੀਜ਼ ਦੇ ਰਿਹਾ ਕਿ ਮੇਰਾ ਫੋਨ ਦੇ ਆਹ ਡਿਟੇਲ ਹੈ, ਮੈਂ ਇੰਨੇ ਵਜੇ ਜਾ ਰਿਹਾ, ਇੰਨੇ ਵਜੇ ਆਣਾ, ਅੱਜ ਮੈਂ ਫਲਾਨੀ ਜਗ੍ਹਾ ਬਿਜ਼ੀ ਹੋ ਗਿਆ, ਕਿਤੇ ਮੈਨੂੰ ਕੰਮ ਪੈ ਗਿਆ। ਜੇ ਔਰਤ ਨੂੰ ਪੁੱਛ ਲਓ ਫੋਨ ਕਰਕੇ ਕਿ ਹਾਂ ਭਗਵਾਨ ਨੇ ਕਿੱਥੇ ਆ, ਕਿੱਥੇ ਰਹਿ ਗਈ ਹੈ, ਆਈ ਨਹੀਂ ਹਲੇ, ਪਹਿਲੀ ਗੱਲ ਫੋਨ ਨਹੀਂ ਚੱਕਣੇ ਦਾਦਾ, ਫਿਰ ਮੈਸੇਜ ਪਾਣਾ ਹੈ ਬਿਜ਼ੀ, ਕਾਲ you later, ਠੀਕ ਹੈ। ਉਹਦਾ ਕੋਈ ਇੱਕ ਦਿਨ ਇਗਨੋਰ ਕਰਤਾ, 2 ਦਿਨ, ਜਦੋਂ ਕੰਟੀਨਿਊਸ ਚੱਲੀ ਜਾਂਦਾ ਫਿਰ ਬੰਦਾ ਪੁੱਛਦਾ ਯਾਰ ਕਿੱਥੇ ਰਹਿਣ ਲੱਗ ਪਈ ਤੂੰ,
ਸਰ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਬਿਲਕੁਲ ਸਹਿਮਤ ਹਾਂ। ਮੈਂ ਤੁਹਾਨੂੰ ਇਹ ਗੱਲ ਪੁੱਛਣਾ ਚਾਹ ਰਿਹਾ, ਤੁਸੀਂ ਇਹ ਗੱਲ ਦਾ ਕਾਰਨ ਦੱਸੋ ਕਿ ਇਹ ਨੌਬਤ ਕਿਉਂ ਆਈ?
ਆਫਿਸ ਤੋਂ ਤੈਨੂੰ ਇੰਨੇ ਵਜੇ ਛੁੱਟੀ ਹੋ ਗਈ, ਤੂੰ ਆਈ ਕਿਉਂ ਨਹੀਂ? ਕਾਰਨ ਸਰ ਕਾਰਨ ਇਹਦੇ ਵਿੱਚ ਨਾ ਕੋਈ ਉਹਨਾਂ ਨੂੰ ਇਹ ਹੁੰਦਾ ਕਿ ਸਾਨੂੰ ਪ੍ਰੋਪਰਲੀ ਫੁੱਲੀ ਫਰੀਡਮ ਚਾਹੀਦੀ, ਫੁੱਲੀ ਫਰੀਡਮ ਦੇ ਕੇ ਵੀ ਉਸ ਤੋਂ ਓਵਰ ਫਰੀਡਮ ਚਾਹੀਦੀ ਹੈ।
ਅੱਜ ਕੱਲ ਕੋਈ ਵੀ ਕੁੜੀ ਘਰੇ ਟਿਕ ਕੇ ਰਾਜੀ ਨਹੀਂ ਸਰ।
ਕਿਉਂ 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 ਕਹਿੰਦੀ, ਕਿਉਂ ਕਹਿੰਦੀ?
ਜਾਂ ਤਾਂ ਉਹਨਾਂ ਦੇਖੋ ਫੇਰ ਹੁੰਦੇ ਪਹਿਲਾਂ ਚੱਲਦੇ ਆ ਰਹੇ।
ਉਹ ਆਦਮੀ ਦੇ ਵੀ ਅਫੇਅਰ ਹੋਣਗੇ ਫਿਰ ਬਾਹਰ।
ਜ਼ਰੂਰ ਆਦਮੀ ਦੇ ਹੁੰਦੇ ਘੱਟੋ ਘੱਟ ਉਹ ਦੱਸ ਦਿੰਦਾ ਕਿ ਹੁਣ ਮੇਰਾ ਵਿਆਹ ਹੋ ਗਿਆ, ਹੁਣ ਮੈਂ ਉਹ ਸਰ ਘਰ ਵਾਲੀ ਨਹੀਂ, ਵਿਆਹ ਤੋਂ ਪਹਿਲਾਂ ਸਾਰੇ ਖਤਮ ਕਰ ਦਿੰਦਾ ਉਹ, ਪਰ ਜਨਾਨੀ ਨਹੀਂ ਕਰਦੀ ਸਰ।
ਆਦਮੀ ਆਪਣੀ ਘਰ ਵਾਲੀ ਨੂੰ ਦੱਸੂਗਾ ਮੇਰੇ ਬਾਹਰ ਅਫੇਅਰ ਹੈ? ਹਾਂ, ਕਿੰਨੇ ਕਿਹਾ ਖਤਮ ਕਰ ਦਿੰਦਾ? ਕਿੰਨੇ ਕਿਹਾ ਖਤਮ ਕਰ ਦਿੰਦਾ?
ਕਿਉਂ ਨਹੀਂ ਕਰਦਾ ਦੱਸੋ?
ਮੈਂ ਤਾਂ ਨਹੀਂ ਦੇਖਿਆ। ਮੈਂ ਤਾਂ ਇਹ ਦੇਖਿਆ ਕਿ ਆਦਮੀ ਦੇ ਕਸੂਰ ਜ਼ਿਆਦਾ ਨੇ।
ਔਰ ਸਰ ਇਹ ਜੇ ਉਹੀ ਤਾਂ ਗੱਲ ਤਾਂ ਮੈਂ ਕਹਿ ਰਿਹਾ, ਅੱਜ ਕੱਲ ਹਰੇਕ ਕੋਈ ਬੰਦੇ ਨੂੰ ਕਸੂਰਵਾਰ ਸਮਝਦਾ, ਜਨਾਨੀ ਕੋਈ ਦੇਖਦਾ ਨਹੀਂ।
ਸਰ, ਜੇ ਤੁਹਾਡੀ ਉਹ ਧਰਮ ਪਤਨੀ ਹੈ, ਜੇ ਤੁਹਾਡੀ
ਜਨਾਨੀ ਸਿਰਫ ਰੋ ਕੇ ਰੋ ਕੇ ਸੱਚੀ ਹੋ ਜਾਂਦੀ, ਕਿਤੇ ਸੁਣਵਾਈ ਕਰ ਲਓ ਆਪਾਂ ਉੱਥੇ ਸਹੀ ਆ ਉਹ।
ਧਰਮ ਪਤਨੀ ਹੋ, ਧਰਮ ਪਤਨੀ ਨੂੰ ਅੰਡਰਸਟੈਂਡ ਕਰਨਾ ਜ਼ਰੂਰੀ ਹੈ।
ਕਰ ਲੈ, ਠੀਕ ਹੈ ਜੀ। ਉਹੀ ਤਾਂ ਮੈਂ ਪਹਿਲਾਂ ਵੀ ਦੱਸਿਆ ਕਿ ਬੰਦਾ ਹਰੇਕ ਕੁਛ ਐਡਜਸਟਮੈਂਟ ਕਰਦਾ।
ਤੁਸੀਂ ਜਦੋਂ ਜਦੋਂ ਤੁਸੀਂ ਵਿਆਹੇ ਗਏ, ਉਸ ਤੋਂ ਬਾਅਦ ਦੇਖੋ, ਹਨੀਮੂਨ ਨੂੰ ਕੀ ਕਿਹਾ ਜਾਂਦਾ?
ਹੂੰ।
Honeymoon is the understanding days.
ਬਿਲਕੁਲ।
ਬੰਦਾ ਹਨੀਮੂਨ ਤੇ ਜਾਂਦਾ ਹੈ ਤਾਂ ਇਹ ਗੱਲ ਸਾਰਾ ਕੁਝ ਸਮਝਾ ਕੇ ਆਉਂਦਾ ਹੈ ਕਿ ਭਾਈ, ਮੇਰੇ ਘਰ ਦਾ ਮਾਹੌਲ ਇਹ ਹੈ, ਮੇਰੀ ਇਨਕਮ ਇੰਨੀ ਹੈ, ਮੈਂ ਲਿਵਿੰਗ ਸਟਾਈਲ ਮੇਰਾ ਇਹ ਹੈ, ਮੇਰਾ ਸਟੈਂਡਰਡ ਇਹ ਹੈ।
ਇਹ ਹੈ, ਹਾਂ ਬਿਲਕੁਲ ਇਹ ਹੈ। ਹੂੰ
ਹਨੀਮੂਨ ਇੱਕ ਦੂਜੇ ਦੀ ਅੰਡਰਸਟੈਂਡਿੰਗ ਐਂਡ mix up days ਹੈ।
ਬਿਲਕੁਲ understanding ਹੋ ਗਈ, ਟਾਈਮਿੰਗ ਹੋ ਗਿਆ, ਸੈਪਰੇਟ ਟਾਈਮਿੰਗ ਹੋ ਗਿਆ।
ਜਦੋਂ ਤੁਸੀਂ ਅੰਡਰਸਟੈਂਡ ਕਰਕੇ ਆ ਗਏ ਘਰ ਦੇ ਵਿੱਚ, ਫਿਰ ਉਸ ਲੜਕੀ ਨੂੰ ਤੁਸੀਂ 10 ਵਜੇ ਤੋਂ ਬਾਅਦ ਕਹਿੰਦੇ ਸੋਣਾ, ਫਿਰ ਤੁਹਾਡੀ ਗਲਤੀ ਹੈ।
ਹੂੰ ਹੂੰ ਹੂੰ
ਉਹਨੂੰ ਹੈਬਿਟ ਬਣਾਓ ਕਿ ਭਾਈ ਸਵੇਰੇ ਜਾਗਣਾ, early to bed, early to rise makes a man healthy, wealthy and wise.
ਹੂੰ
ਆਪਾਂ ਬਚਪਨ ਤੋਂ ਪੜ੍ਹਦੇ ਆ ਰਹੇ ਹਾਂ।
ਸਭ ਕੁਝ ਹੈ, ਬਿਲਕੁਲ ਹੈਗਾ ਜੀ।
ਉਹਨੂੰ ਸਵੇਰੇ ਜਾਗਣ ਦੀ ਆਦਤ ਬਣਾਓ, ਉਹਦੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰੋ, ਉਹਦੇ ਨੂੰ ਹਰ ਗੱਲ ਸ਼ੇਅਰ ਕਰੋ ਉਹਦੇ ਨਾਲ।
ਹੂੰ ਤੁਹਾਨੂੰ ਕੀ ਲੱਗਦਾ ਬੰਦਾ ਕੁਝ ਨਹੀਂ ਕਰਦਾ ਹੋਊਗਾ?
ਸਰ, ਨਹੀਂ ਨਾ, ਬੰਦਾ ਗੱਲਾਂ ਛੁਪਾਉਂਦਾ ਹੈ ਨਾ ਆਪਣੇ ਕਾਰੋਬਾਰ ਦਾ।
ਸਰ ਉਹ ਕੋਈ ਨਹੀਂ ਛੁਪਾਉਂਦਾ ਸਰ, ਜਨਾਨੀ ਛੁਪਾਉਂਦੀ ਅੱਜ।
ਉਹ ਦੇਖੋ, ਕਾਰੋਬਾਰ ਦੀ ਤੰਗੀ ਆ ਜਾਂਦੀ ਹੈ ਨਾ, ਉਹ ਕਹਿੰਦਾ ਮੈਂ ਘਰ ਵਾਲੀ ਨੂੰ ਨਹੀਂ ਕਹਿਣਾ ਮੇਰੇ ਕੋਲ ਤੰਗੀ ਆ ਗਈ।
ਹੂੰ ਹਾਂਜੀ। ਹੂੰ ਹਾਂ, ਕੁਝ ਕੁ ਗੱਲਾਂ ਤਾਂ ਹਾਂ ਠੀਕ ਹੈ।
ਹਾਂ, ਇੱਕ ਮਿੰਟ ਗੱਲ ਸੁਣੋ ਮੇਰੀ ਪਹਿਲਾਂ, ਗੱਲ ਹੁਣ ਕੱਟੋ ਨਾ।
ਹੂੰ
ਜਦੋਂ ਉਹਦੀ ਕਮਾਈ, ਕੋਈ ਬਿਜ਼ਨਸ ਲਾਸ ਹੋ ਗਿਆ ਜਾਂ ਉਹਦੀ ਨੌਕਰੀ ਚਲੀ ਗਈ, ਉਹ ਆਪਣੀ ਘਰ ਵਾਲੀ ਨੂੰ ਨਹੀਂ ਦੱਸਦਾ ਕਿ ਮੇਰੀ ਨੌਕਰੀ ਚਲੀ ਗਈ ਜਾਂ ਮੈਨੂੰ ਕੋਈ ਬਿਜ਼ਨਸ ਲਾਸ ਹੋ ਗਿਆ।
ਹੂੰ ਹੂੰ ਹੂੰ
ਉਹ ਕੀ ਕਾਰਨ ਹੈ? ਸਭ ਤੋਂ ਵੱਡਾ ਕਾਰਨ ਕਿ ਉਸ ਨੇ ਉਸ ਦਾ ਜਿਹੜਾ ਫਾਈਨੈਂਸ਼ੀਅਲ ਬਜਟ ਹੈ, ਅਪਸੈਟ ਹੋ ਗਿਆ।
ਹੂੰ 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 ਹੂੰ
ਉਹਨੇ ਘਰ ਵਾਲੀ ਨਾਲ ਸ਼ੇਅਰ ਨਹੀਂ ਕੀਤਾ। ਘਰ ਵਾਲੀ ਨੇ ਖਰਚੇ ਕਹੀ ਜਾਂਦੇ ਨੇ, ਆਹ ਲਿਆਓ, ਉਹ ਲਿਆਓ, ਆਹ ਕਰੋ, ਉਹ ਕਰੋ।
ਹੂੰ
ਉਸ ਬੰਦੇ ਨੇ ਅੱਗੋਂ ਟਾਲ ਮਟੋਲ ਕਰੀ ਜਾਣਾ।
ਠੀਕ ਹੈ।
ਜਦੋਂ ਉਹ ਬੰਦਾ ਟਾਲ ਮਟੋਲ ਕਰੇਗਾ, ਖਰਚਿਆਂ ਤੋਂ ਕਰੇਗਾ, ਤਾਂ ਫਿਰ ਘਰ ਵਾਲੀ ਨੂੰ ਪਤਾ ਨਹੀਂਗਾ ਕਿ ਉਹ ਤੁਹਾਡੀ ਨੌਕਰੀ ਚਲੀ ਗਈ ਜਾਂ ਤੁਹਾਡਾ ਬਿਜ਼ਨਸ ਲਾਸ ਹੋ ਗਿਆ।
ਹੂੰ ਹੂੰ ਬੰਦਾ ਫਿਰ ਵੀ ਥੋੜੇ ਬਹੁਤੇ ਹਿੰਟ ਤਾਂ ਦੇ ਦਿੰਦਾ।
ਉਹ ਫਿਰ ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ, ਉਹ ਬਿਲਕੁਲ ਨਹੀਂ ਕਰਦਾ, ਉਹ ਛੁਪਾਉਂਦਾ ਹੈ।
ਹੂੰ
ਮੈਂ ਕਈ ਮੂਵੀਜ਼ ਦੇਖੀਆਂ, ਕਈ ਜਗ੍ਹਾ ਘਰਾਂ 'ਚ ਵੀ ਦੇਖੀਆਂ ਮੈਂ ਗੱਲਾਂ, ਮੂਵੀਜ਼ ਵਿੱਚ ਵੀ ਦੇਖਿਆ ਕਿ ਉਹ ਜਾ ਕੇ ਮਜ਼ਦੂਰੀ ਕਰਕੇ ਤੇ ਘਰ ਵਾਲੀ ਨੂੰ ਰਾਸ਼ਨ ਦੇ ਪੈਸੇ ਲਿਆ ਕੇ ਦਿੰਦਾ ਹੈ ਲੇਬਰ ਕਰਕੇ।
ਹੂੰ ਠੀਕ ਹੈ, ਠੀਕ ਹੈ,
ਮੈਂ ਬੜੀਆਂ ਵੀਡੀਓਜ਼ ਦੇਖੀਆਂ ਨੇ ਔਰ ਘਰਾਂ 'ਚ ਵੀ ਮੈਂ ਚੀਜ਼ਾਂ ਦੇਖੀਆਂ।
ਠੀਕ ਹੈ ਜੀ। ਹੂੰ
ਸੋ ਆਪਾਂ ਇਸ ਚੀਜ਼ ਨੂੰ ਪਰਦਾ ਰੱਖ ਲਿਆ ਘਰ ਵਾਲੀ ਤੋਂ ਕਿ ਮੇਰੇ ਕੋਲ ਪੈਸੇ ਹੈਗੇ
ਠੀਕ ਹੈ।
ਨਾ। ਘਰ ਵਾਲੀ ਨੂੰ ਪਹਿਲੇ ਦਿਨ ਆ ਕੇ ਦੱਸੋ ਕਿ ਭਾਈ, ਮੇਰੇ ਕਾਰੋਬਾਰ ਲਾਸ ਹੋ ਗਿਆ ਤੇ ਮੇਰੇ ਕੋਲ ਕੰਮ ਨਹੀਂ।
ਹੂੰ ਕੰਮ ਨਹੀਂ ਹੈਗਾ
ਘਰ ਵਾਲੀ ਕੀ ਤੁਹਾਡੇ ਨਾਲ ਐਡਜਸਟਮੈਂਟ ਨਹੀਂ ਕਰੇਗੀ? ਬਾਹਰ ਕਿੱਥੇ ਜਾਏਗੀ? ਉਹ ਕਹੇਗੀ ਮੈਨੂੰ ਨੌਕਰੀ ਲਵਾ ਦੋਗੇ ਤੇ ਮੈਂ ਤੁਹਾਡਾ ਹੱਥ ਵਟਾਵਾਂਗਾ।
ਸਰ। ਹਾਂ ਠੀਕ ਹੈ।
ਠੀਕ ਹੈ? ਉਹ ਜਦੋਂ ਆਪਾਂ ਅੰਡਰਸਟੈਂਡਿੰਗ ਕਰ ਲਾਂਗੇ ਦੋਵਾਂ ਦੇ ਵਿੱਚ, ਤਾਂ ਫਿਰ ਇੱਕ ਦੂਜੇ ਦਾ ਮੋਢਾ ਬਣਦੇ, ਲੱਤ ਨਹੀਂ ਵੱਢਣੀ।
ਹੂੰ ਸਰ ਅੰਡਰਸਟੈਂਡਿੰਗ ਹੋ ਜੇ ਸਭ ਤੋਂ ਵਧੀਆ ਚੀਜ਼। ਹਾਂ, ਅੰਡਰਸਟੈਂਡਿੰਗ ਹੋ ਜੇ ਸਭ ਤੋਂ ਵਧੀਆ ਚੀਜ਼ ਹੈ। ਮੈਂ ਕਹਿੰਦਾ ਅਗਰ ਬੰਦਾ ਸਾਰਾ ਕੁਝ ਕਰ ਸਕਦਾ ਨਾ, ਜਨਾਨੀ ਜੇ 20,000 ਵੀ ਕਮਾ ਕੇ ਹਲਕਾ ਫੁਲਕਾ ਘਰੇ ਸੈਟਅਪ ਕਰਨਾ ਸ਼ੁਰੂ ਕਰ ਦੇ ਨਾ, ਤਾਂ ਵੀ ਬਹੁਤ ਵਧੀਆ। ਬਟ ਉਸ ਟਾਈਮ ਜੇ ਬੰਦਾ ਕਹਿੰਦਾ ਨਾ
ਇਹੀ ਮੈਂ ਕਹਿ ਰਿਹਾ, ਉਹ ਤੁਹਾਡੇ ਨਾਲ ਘਰ ਕੋਈ ਮਾੜਾ ਮੋਟਾ ਸੈਟਅਪ ਬਣਾਏਗੀ ਜਾਂ ਕੋਈ ਛੋਟੀ ਮੋਟੀ ਜੌਬ ਕਰ ਲੇਗੀ ਤਾਂ ਕਿ ਉਹ ਬੱਚਿਆਂ ਨੂੰ ਵੀ ਟਾਈਮ ਦੇ ਸਕੇ, ਬੱਚਿਆਂ ਨੂੰ ਵੀ ਟਾਈਮ ਦੇ ਸਕੇ।
ਛੋਟੀ ਮੋਟੀ ਜੌਬ ਜਾਂ ਕੁਝ ਵੀ ਸੇਵਿੰਗ ਜਾਂ ਕੁਝ ਵੀ ਹੁੰਦਾ ਇਨਵੈਸਟਮੈਂਟ ਹੈ ਨਾ, ਤੇ ਮੰਨ ਲਓ ਚਲੋ ਬੰਦਾ ਸਭ, ਬਟ ਉੱਥੇ ਵੀ ਤੁਹਾਨੂੰ ਮੈਂ ਦੱਸਦਾ, ਜਦੋਂ ਜਨਾਨੀ ਕਮਾਉਣ ਲੱਗ ਪਵੇ ਨਾ, ਫਿਰ ਉਹ ਬੰਦੇ ਨੂੰ ਵੀ ਥੱਲੇ ਰੱਖਦੀ ਹੈ, ਉਹਦੇ ਪੇਰੈਂਟਸ ਨੂੰ ਵੀ ਰੱਖਦੀ, ਕਿਉਂਕਿ ਉੱਥੇ ਉਹਨੇ ਪਤਾ ਕਹਿਣਾ ਕਿ ਮੇਰੇ ਸ਼ੌਂਕ ਇੱਥੇ, ਜੇ ਮੈਂ ਹੁਣ ਕਮਾ ਰਹੀ ਤੇ ਮੈਂ ਆਪਦੇ ਵੀ ਸ਼ੌਂਕ ਪੂਰੇ ਕਰਨੇ ਆ, ਕਿ ਮੈਂ ਕਿਤੇ ਜਾਣਾ ਹੀ ਆ, ਮੈਂ ਕੋਈ ਸ਼ਾਪਿੰਗ ਕਰਨੀ।
ਹਾਂ, ਨੋ ਨੋ ਨਹੀਂ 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 ਨਹੀਂ, ਇਹੀ ਤਾਂ ਪੁਆਇੰਟ ਮੇਰਾ ਤੁਸੀਂ ਸਮਝ ਨਹੀਂ ਆ ਰਹੇ। ਇਹ ਗੱਲ ਕਿੱਥੋਂ ਸ਼ੁਰੂ ਹੋਈ? ਮਰਦ ਨੇ ਛੁਪਾਇਆ ਕਿ ਮੇਰੇ ਕੋਲ ਇਨਕਮ ਹੈ ਨਹੀਂ, ਉਹਨੇ ਸ਼ੋਅ ਕੀਤਾ ਮੇਰੇ ਕੋਲ ਇਨਕਮ ਹੈਗੀ ਹੈ।
ਛੁਪਾ ਇਨਕਮ ਹੈ ਨਹੀਂ। ਬਿਲਕੁਲ ਬਿਲਕੁਲ।
ਜਦੋਂ ਮਰਦ ਸ਼ੋਅ ਕਰਦਾ ਨਾ ਮੇਰੇ ਕੋਲ ਇਨਕਮ ਹੈਗੀ ਹੈ, ਤੇ ਘਰ ਵਾਲੀ ਜੇ ਮਰਦ 50,000 ਕਮਾਉਂਦਾ, ਜੇ ਉਹ 5,000 ਵੀ ਕਮਾ ਕੇ ਲਿਆਈ ਹੈ ਨਾ, ਉਹਨੂੰ ਆਪਣੇ ਪੈਸੇ ਵੱਡੇ ਲੱਗਣ ਲੱਗ ਪੈਣਗੇ।
ਹਾਂ ਬਿਲਕੁਲ,
ਕਿਉਂ? ਕਿਉਂਕਿ ਮਤਲਬ ਉਹਨੂੰ ਪਤਾ ਹੈ ਕਿ ਮੇਰੇ ਮਰਦ ਨੂੰ ਇਨਕਮ ਬਹੁਤ ਹੈ, ਮੈਨੂੰ ਦਿੰਦਾ ਨਹੀਂ, ਇਹ ਕਿਤੇ ਬਾਹਰ ਖਰਚਦਾ ਹੈ।
ਪਤਾ ਕਿਸ ਹਿਸਾਬ ਨਾਲ। ਹਾਂ।
ਉਹਦਾ ਦਿਮਾਗ ਘੁੰਮੇਗਾ ਨਾ।
ਘੁੰਮ ਗਿਆ, ਚਲੋ।
ਜਦੋਂ ਤੁਸੀਂ ਘਰ ਦੇ ਵਿੱਚ ਪੈਸੇ ਨਹੀਂ ਦੋਗੇ, ਤੁਹਾਡੀ ਇਨਕਮ ਲੋਕ ਔਰਤ ਦੀ ਨਜ਼ਰ 'ਚ ਹੈਗੀ ਹੈ ਕਿ ਇਹਦੀ ਇਨਕਮ ਹੈ ਤੇ ਮੈਨੂੰ ਘਰ ਪੈਸੇ ਕਿਉਂ ਨਹੀਂ ਦਿੰਦਾ, ਇਹ ਜ਼ਰੂਰ ਬਾਹਰ ਕੋਈ ਰੱਖੀ ਇਹਨੇ, ਜ਼ਰੂਰ ਇਹਦਾ ਕੋਈ ਬਾਹਰ ਪਰਸਨਲ ਖਰਚਾ ਹੈ।
ਹਾਂ। ਹੂੰ ਹੂੰ ਮੰਨ ਲਓ ਜਦੋਂ ਔਰ ਹਾਂ
ਉਹਨੂੰ ਨਹੀਂ ਨਾ ਪਤਾ ਕਿ ਤੁਹਾਡਾ ਕੰਮ ਦਾ ਲਾਸ ਹੋ ਗਿਆ ਹੈ, ਉਹਨੂੰ ਤਾਂ ਨਹੀਂ ਪਤਾ ਤੁਹਾਡੀ ਨੌਕਰੀ ਚਲੀ ਗਈ ਹੈ। ਉਹ ਕਹੇਗੀ ਬਾਹਰ ਜ਼ਰੂਰ ਕੋਈ ਖਰਚਾ ਇਹਦਾ ਹੈਗਾ ਜਿਹੜਾ ਮੇਰੇ ਤੋਂ ਛੁਪਾਉਂਦਾ ਪਿਆ।
ਹਾਂ ਬਿਲਕੁਲ।
ਤਾਂ ਕਰਕੇ ਉਹਨੂੰ ਉਹ 5000 ਰੁਪਇਆ ਵੀ ਕਮਾਇਆ ਵੱਡਾ ਲੱਗੂ, ਕਿਉਂਕਿ ਉਸ 5000 ਰੁਪਏ ਨਾਲ ਰਾਸ਼ਨ ਵੀ ਆਉਂਦਾ, ਉਸ 5000 ਨਾਲ ਬਿਜਲੀ ਦਾ ਬਿੱਲ ਵੀ ਦਊਗੀ, ਸਾਰੇ ਖਰਚੇ ਘਰ ਦੇ ਕਰੇਗੀ।
ਹੂੰ। ਅੱਛਾ ਜੀ,
ਉਹਨੂੰ ਫਿਰ ਆਪਣੀ ਕਮਾਈ ਵੱਡੀ ਲੱਗਣ ਲੱਗ ਪੈਂਦੀ ਕਿ ਮੇਰਾ ਘਰ ਵਾਲਾ ਤਾਂ ਖਰਚੀਲਾ, ਬਾਹਰ ਖਰਚਦਾ ਤੇ ਮੈਨੂੰ ਤਾਂ ਕੋਈ ਦਿੰਦਾ ਨਹੀਂਗਾ।
ਠੀਕ ਹੈ। ਹੂੰ।
ਇਹ ਕਾਰਨ ਹੁੰਦਾ।
ਹੁਣ ਤੁਸੀਂ ਏਦਾਂ ਹੀ ਤੁਹਾਡੀ ਗੱਲ ਤੇ ਹੀ ਮੰਨਣਾ, ਤੁਸੀਂ ਕਹਿੰਦੇ ਬੰਦੇ 50,000 ਸੈਲਰੀ ਹੈ ਜਾਂ ਜਨਾਨੀ 5000, ਤੁਸੀਂ ਕਹਿੰਦੇ ਪੰਜ 'ਚ ਰਾਸ਼ਨ ਵੀ ਆ ਗਿਆ, ਠੀਕ ਹੈ ਜੀ, ਪੰਜ 'ਚ ਫੀਸਾਂ ਵੀ ਭਰੀ ਗਈ, ਫੋਰ ਐਗਜ਼ਾਮਪਲ ਚਲੋ 10 15 20,000 ਹੋ ਗਈ, 30,000 ਉਹਦਾ ਉਸ ਚੀਜ਼ ਉਹ ਵੀ ਇੰਨਾ ਦੇਖਦਾ ਨਾ।
ਸੋ ਐਗਜ਼ਾਮਪਲ ਕਰ ਰਹੇ ਹਾਂ, 5 ਨਹੀਂ 10 ਜਾਂ 15,000 ਹੋਊਗੀ। ਹਾਂ, ਮਤਲਬ ਉਹਦੇ ਘਰ ਉਹਦੇ ਪੈਸੇ ਨਾਲ, ਕਿਉਂਕਿ ਆਦਮੀ ਕੋਲ ਤਾਂ ਪੈਸੇ ਐਕਚੁਅਲੀ ਹੈ ਨਹੀਂ, ਆਦਮੀ ਕੋਲ ਤਾਂ ਐਕਚੁਅਲੀ ਪੈਸੇ ਨਹੀਂ ਹੈਗੇ।
ਹਾਂ, ਨਹੀਂ ਹੈਗੇ, ਨਹੀਂ ਹੈਗੇ।
ਉਹ ਜਨਾਨੀ ਜਿੰਨੀ ਕੁ ਕਮਾ ਕੇ ਲਿਆਊਗੀ ਉਹਦੇ ਨਾਲ ਹੀ ਗੁਜ਼ਾਰਾ ਹੋਣਾ ਨਾ।
ਉਹਦੇ ਚਲੋ ਉਹਨਾਂ ਫਿਰ ਉਹਨਾਂ ਕੁ ਗੁਜ਼ਾਰਾ ਸਰਕਲ ਘੁੰਮਣ ਲੱਗ ਪਿਆ ਨਾ।
ਹਾਂ ਹਾਂ, ਫਿਰ
ਜਦੋਂ ਬੰਦਾ ਕਰ ਰਿਹਾ, ਉਹ ਬਾਹਰ ਵੀ ਲਿਆ ਰਿਹਾ, ਸਭ ਕੁਝ ਕਰ ਰਿਹਾ ਵਾ ਕਿ ਹਾਂ ਜੇ ਆਪਾਂ ਬਾਹਰੋਂ ਮੰਗਵਾ ਰਹੇ ਜਾਂ ਆਪਾਂ ਸ਼ਾਪਿੰਗ ਕਰ ਰਹੇ ਕੋਈ, ਤੇ ਜਨਾਨੀ ਦਾ ਫਿਰ ਆਪਦਾ ਘਰ ਦਾ ਵੀ ਉਹਨੂੰ ਫਿਰ ਉੱਥੋਂ ਫਿਰ ਉਹਨੂੰ ਇਰੀਟੇਸ਼ਨ ਹੋਣ ਲੱਗ ਪਈ।
ਬਾਹਰ ਲਿਆਉਣ ਦੀ, ਬਾਹਰੋਂ ਖਾਣ ਦੀ, ਬਾਹਰ ਲਿਆਉਣ ਦੀ, ਦੇਖੋ ਬਾਹਰੋਂ ਖਾਣ ਦੀ, ਬਾਹਰ ਲਿਆਉਣ ਦੀ ਨੌਬਤ ਉਦੋਂ ਆਉਂਦੀ ਹੈ ਜਦੋਂ ਤੁਸੀਂ ਆਪਣੀ ਘਰ ਵਾਲੀ ਨਾਲ ਬਜਟ ਡਿਸਕਸ ਨਹੀਂ ਕਰੋਗੇ।
ਹੂੰ। ਤੁਸੀਂ ਡਿਸਕਸ ਕਰ ਵੀ ਲਓ, ਤੁਸੀਂ ਡਿਸਕਸ ਕਰ ਵੀ ਲਓ, ਇੰਜ ਵੀ ਜੇ ਇਹ ਚੀਜ਼ ਹੋ ਜਵੇ।
ਤੁਸੀਂ ਆਪਣੀ ਘਰ ਵਾਲੀ ਨਾਲ ਬਜਟ ਡਿਸਕਸ ਕਰੋ ਕਿ ਦੇਖੋ ਆਦੀਆਂ ਫੀਸਾਂ, ਇੰਨੀਆਂ ਫੀਸਾਂ ਤੇ ਪੈਸੇ ਜਾਣੇ, ਇੰਨਾ ਬਿਜਲੀ ਦਾ ਬਿੱਲ ਹੈ, ਇੰਨਾ ਕਿਰਾਇਆ, ਇਹ ਰਾਸ਼ਨ ਹੈ, ਆਹ ਦੁੱਧ ਵਾਲੇ ਦਾ ਬਿੱਲ ਹੈ, ਆਹ ਪੈਸੇ ਆਪਣੇ ਸਾਰੇ, ਆਹ ਫੁਟਕਲ ਬਚਾ ਕੇ ਆਹ ਇੰਨੇ ਕੁ ਪੈਸੇ ਆਪਣੇ ਕੋਲ ਬਚਦੇ ਨੇ, 10 ਭਲਿਆ ਮਾਨਸੇ ਦਾ ਬਾਹਰ ਘੁੰਮਣ ਜਾਣੇ ਕਿ ਬਾਹਰ ਰੋਟੀ ਖਾਣੀ।
ਹੂੰ ਹੂੰ। ਠੀਕ ਹੈ। ਹੂੰ। ਅਗਲੇ ਇੱਕੋ ਗੱਲ ਕਹਿੰਦੇ, ਤੁਹਾਡੇ ਹੀ ਖਰਚੇ, ਤੁਹਾਨੂੰ ਪਤਾ ਤੁਸੀਂ ਕੀਤਾ ਸਭ ਕੁਝ। ਸਰ ਅੱਜ ਕੱਲ ਇਹੀ ਚੀਜ਼ ਉਹ ਸਰ ਕੋਈ ਨਹੀਂ ਐਡਜਸਟਮੈਂਟ ਕਰਕੇ ਰਾਜੀ ਅੱਜ ਕੱਲ੍ਹ।
ਫਿਰ ਤੁਹਾਡੀ ਘਰ ਵਾਲੀ ਕਾਹਦੀ ਰਹਿ ਗਈ? ਹਰ ਕੋਈ ਐਡਜਸਟ ਕਰਦਾ ਜੀ,
ਉਹ ਅਗਲੀ ਕਹਿੰਦੀ ਕਿ ਮੈਂ ਵੀ ਕੁਝ ਕਰਨਾ, ਮੈਂ 100 ਆ ਪਾਰਲਰ ਜਾਂਦੀਆਂ ਨੇ, ਕੱਪੜੇ ਲਿਆਣੇ, ਆਹ ਕਰਨਾ, ਉਹ ਕਰਨਾ, ਹਰੇਕ ਹਫਤੇ 10 ਦਿਨ ਬਾਅਦ।
ਜ਼ਰੂਰ ਕਰਾਓ। ਸਰ, ਪਾਰਲਰ ਦੀ ਆਦਤ ਕਿਉਂ ਪਏਗੀ? ਪਾਰਲਰ ਦੀ ਆਦਤ ਕਿਉਂ ਪਏਗੀ
ਉਹ ਸਰ ਇਹਨਾਂ ਦੇ ਬਹੁਤ ਲੱਛਣ ਹੁੰਦੇ ਨੇ, ਤੁਹਾਨੂੰ ਪਤਾ।
ਸਰ? ਜਦੋਂ ਮਰਦ ਇੱਕ ਫੂਕ ਫੂਕ ਸ਼ੋਅ ਆਫ ਕਰਨ ਵਾਸਤੇ ਕਿ ਮੇਰੀ ਘਰ ਵਾਲੀ ਆ ਪਾਰਲਰ ਜਾਂਦੀ ਹੈ, ਮੇਰੀ ਘਰ ਵਾਲੀ ਜਿਮ ਜਾਂਦੀ ਹੈ।
ਹੂੰ ਤੁਸੀਂ ਅੱਛਾ, ਬੰਦਾ ਇਹ ਤਾਂ ਨਹੀਂ ਕਹਿੰਦਾ, ਬੰਦਾ ਖੁਦ ਤਾਂ ਨਹੀਂ ਹੱਥ ਫੜ ਕੇ ਲਿਆਂਦਾ ਕਿ ਚੱਲ ਪਾਰਲਰ।
ਨਾ ਦੇਖੋ, ਮੈਂ ਨਾ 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 ਨਾ, ਮੈਂ ਇਸ ਗੱਲ ਤੇ ਸਹਿਮਤ ਨਹੀਂ ਹਾਂ।
ਉਹ ਖੁਦ ਹੀ ਸਰ, ਇਹ ਜਿਹੜਾ ਇਹਨਾਂ ਦਾ। ਨਹੀਂ ਨਹੀਂ ਸਰ,
ਜਨਾਨੀ ਆਪਣੇ ਆਪ ਪਾਰਲਰ ਨਹੀਂ ਜਾਏਗੀ ਜਦ ਤੱਕ ਮਰਦ ਕੋਈ ਉਹਨੂੰ ਕਮੈਂਟ ਨਾ ਕਰੇ।
ਉਹ ਸਰ ਕਮੈਂਟ ਕੀ ਕਰੇਗਾ ਦੱਸੋ?
ਜਦ ਮਰਦ ਜਦੋਂ ਕਮੈਂਟ ਕਰਦਾ, ਜਨਾਨੀ ਉਦੋਂ ਪਾਰਲਰ ਜਾਂਦੀ ਹੈ।
ਅੱਛਾ, ਉਹ ਕੀ ਕਹੇਗਾ ਕਿ ਹਾਂ।
ਉਹ ਤੂੰ ਮੋਟੀ ਹੋ ਗਈ ਹੈ, ਉਹ ਫਿਰ ਜਿਮ ਜੁਆਇਨ ਕਰੇਗੀ।
ਹੂੰ ਹੂੰ
ਉਹ ਤੇਰੇ ਫੇਸ ਨੂੰ ਕੀ ਹੋ ਗਿਆ, ਚਿਹਰੇ ਨੂੰ ਕੀ ਹੋ ਗਿਆ, ਤੂੰ ਦਿਨੋਂ ਦਿਨ ਫੈਲੀ ਜਾਂਦੀ ਪਈ ਹੈ, ਉਹ ਪਾਰਲਰ ਜਾਏਗੀ।
ਹੂੰ ਹਾਂ।
ਸੋ ਆਪਾਂ ਜਦ ਤੱਕ ਉਹਨੂੰ ਕੋਈ
ਅੱਛਾ ਅੱਛਾ, ਚਲੋ ਇੱਕ ਮਿੰਟ, ਤੁਸੀਂ ਇਸ ਗੱਲ ਤੇ ਆਇਓ ਤੇ ਇਹਦਾ ਕਾਰਨ ਕੀ ਸੀਗਾ ਫੈਲਣ ਦਾ ਜਾਂ ਮੋਟੀ ਹੋਣ ਦਾ?
ਕਿਹਦਾ ਸਰ ਕਾਰਨ ਕੋਈ ਬਾਡੀ ਫੈਟਸ ਵੱਧ ਸਕਦੇ ਨੇ, ਕੋਈ ਪਤਾ ਇਹ ਤਾਂ ਨਹੀਂ ਕਿ ਆਪਾਂ ਸਿਰਫ ਬੈਠਣ ਨਾਲ ਫੈਟ ਹੋਏ ਨੇ।
ਉਹਦੇ ਆਪਾਂ ਚਲੋ ਉਹਦੇ ਚ ਤਾਂ ਇਦਾਂ ਨਾ ਕਿ ਆਪਾਂ ਕੋਈ ਆਪਾਂ ਚੀਜ਼ ਉਸ ਹਿਸਾਬ ਦੀ ਵੇਅਰ ਕਰ ਲਈ ਹੋਏਗੀ, ਖਾ ਪੀ ਉਸ ਹਿਸਾਬ ਦਾ, ਜਾਂ ਫਰਾਈਡ ਅਸੀਂ ਵੱਧ ਖਾਂਦੇ ਹੋ।
ਸਰ, ਇੱਕ ਔਰਤ ਸਵੇਰੇ 5 ਵਜੇ ਜਾਗਦੀ ਹੈ, ਉਹਨੇ ਮਰਦ ਦਾ ਟਿਫਨ ਪੈਕ ਕਰਨਾ, ਬੱਚਿਆਂ ਦਾ, ਇੱਕ ਮਿੰਟ, ਇੱਕ ਮਿੰਟ, ਉਹਨੇ ਮਰਦ ਦਾ ਟਿਫਨ ਪੈਕ ਕਰਨਾ, ਉਹਨੇ ਆਪਣੇ ਬੱਚਿਆਂ ਦੇ ਟਿਫਨ ਪੈਕ ਕਰਨੇ, ਸਵੇਰੇ ਉੱਠ ਕੇ ਬੱਚਿਆਂ ਨੂੰ ਤਿਆਰ ਕਰਨਾ, ਸਕੂਲ ਭੇਜਣਾ, ਮਰਦ ਨੂੰ ਸਭ ਕੁਝ ਦੇਣਾ, ਉਹਨੇ ਕੱਪੜੇ ਪ੍ਰੈਸ ਕਰਕੇ ਜੇ ਉਹ ਸਭ ਕੁਝ ਦਿੰਦੀ ਹੈ।
ਹੂੰ। ਸਰ, 5 ਵਜੇ ਵਾਲੀ ਕੰਪੇਅਰ। ਹਾਂ ਚਲੋ। ਹੂੰ। ਠੀਕ ਹੈ। ਹੂੰ। ਠੀਕ ਹੈ। ਹੂੰ, ਬਿਲਕੁਲ।
ਅੱਜ ਤੁਸੀਂ ਫਰਜ਼ ਕਰੋ ਤੁਹਾਡੇ ਵਿਆਹ 'ਤੇ ਕਿੰਨੇ ਖਰਚ ਹੋਏ?
ਹੋ ਗਏ ਉਹ 25-30 ਲੱਖ ਰੁਪਏ।
30 ਲੱਖ ਲਾ ਲਓ, 50 ਲੱਖ ਲਾ ਲਓ, ਤੁਹਾਡੇ ਵਿਆਹ ਤੇ 50 ਲੱਖ ਰੁਪਏ ਖਰਚ ਹੋ ਗਏ।
ਹੂੰ, ਲਾ ਲਓ।
ਤੁਹਾਡੇ ਵਿਆਹ ਨੂੰ 25 ਸਾਲ ਹੋ ਗਏ, 2 ਲੱਖ ਰੁਪਏ ਮਹੀਨਾ ਹੋਇਆ, ਉਹ ਸਾਲ ਹੋਇਆ, ਕਿੰਨੇ ਦਾ ਹੋ ਗਿਆ ਮਹੀਨੇ ਦਾ?
ਠੀਕ ਹੈ ਜੀ। ਠੀਕ ਹੈ। ਸਾਲ।
2 ਲੱਖ ਸਾਲ,
ਹਾਂ, ਮਤਲਬ ਕਿ ਉਹੀ ਤਕਰੀਬਨ ਆ ਗਿਆ ਤੁਹਾਡਾ ਸਾਲ ਦਾ ਉਹੀ 2 ਲੱਖ ਰੁਪਏ, 12,000 ਰੁਪਏ ਮਹੀਨਾ।
12,000 ਰੁਪਏ ਮਹੀਨਾ, ਤੇ ਇੱਕ ਦਿਨ ਦਾ ਕਿੰਨਾ ਬਣਿਆ?
ਛੇ ਕੁ ਸਮਥਿੰਗ।
ਦੇਖੋ, ਇੱਕ ਬੰਦੇ ਦੇ ਵਿਆਹ ਨੂੰ 30 ਸਾਲ ਹੋ ਜਾਣ।
ਬਿਲਕੁਲ।
ਮੈਂ ਤੁਹਾਨੂੰ ਮੋਟਾ ਜਿਹਾ ਫਾਰਮੂਲਾ ਦੱਸਦਾ, ਜਿੰਨੇ ਉਹਦੇ ਵਿਆਹ ਤੇ ਪੈਸੇ ਲੱਗਦੇ ਆ ਨਾ, ਜੇ ਫਰਜ਼ ਕਰੋ ਅੱਜ 30 ਸਾਲ ਹੋ ਗਿਆ, ਜਿੰਨੇ ਉਹਦੇ ਵਿਆਹ ਤੇ ਪੈਸੇ ਲੱਗੇ ਆ, ਐਵਰੇਜ ਹੈ ਕਿ ਸਾਰੇ ਪਿਛਲੇ ਅਗਲੇ ਮਿਲਾ ਕੇ, ਸਾਰੇ ਮਹਿੰਗਾਈ ਤੇ ਪਿਛਲੇ ਸਾਰਾ ਕੁਝ ਮਿਕਸ ਕਰਕੇ, ਤਾਂ ਇੱਕ ਬੰਦੇ ਨੂੰ ਔਰਤ 23 ਰੁਪਏ 40 ਪੈਸੇ ਚ ਪੈਂਦੀ ਹੈ ਇੱਕ ਦਿਨ ਚ।
ਬਿਲਕੁਲ। ਅੱਛਾ ਜੀ। ਠੀਕ ਹੈ।
23 ਰੁਪਏ 40 ਪੈਸੇ ਤੁਹਾਨੂੰ ਕੱਪੜੇ ਪ੍ਰੈਸ ਕਰਕੇ ਦਿੰਦੀ ਹੈ, ਰੋਟੀ ਪਕਾਉਂਦੀ ਹੈ, ਸਾਰਾ ਘਰ ਦਾ ਛੰਡ ਝਾੜ, ਸਫਾਈਆਂ, ਜੇ ਉਹ ਸਾਰਾ ਕੁਝ ਮੈਨੇਜ ਕਰਦੀ ਹੈ, ਚਾਹੇ ਮਾਈ ਰੱਖ ਕੇ, ਚਾਹੇ ਮਾਈ ਰੱਖ ਕੇ ਕਰੇ, ਚਾਹੇ ਕਿਵੇਂ, ਸਾਰਾ ਕੁਝ ਮੈਨੇਜ ਕਰਦੀ ਹੈ।
ਸਰ, ਉਹ
ਉਹਨੇ ਤੁਹਾਡੀ ਖਾਤਰ, ਮਤਲਬ ਉਹਨੇ ਕੀ ਤੁਹਾਨੂੰ 23 ਰੁਪਏ ਕੁਝ ਪੈਸੇ ਚ ਜਨਾਨੀ ਮਹਿੰਗੀ ਹੈ?
ਉਹਨੇ ਸਰ ਮੈਨੇ ਕੀ ਕੀਤਾ, ਕੰਮ ਵਾਲੀ ਰੱਖ ਲਈ ਝਾੜੂ ਮਾਰਨ ਲਈ, ਕੱਪੜੇ ਧੋਣ ਵਾਲੀ ਰੱਖ ਲਈ, ਭਾਂਡੇ ਮਾਂਜਣ ਵਾਲੀ ਰੱਖ ਲਈ, ਇੱਕ ਰੋਟੀ ਬਣਾਉਣੀ ਮਹਿੰਗੀ ਪੈ ਰਹੀ ਹੈ।
ਹੂੰ ਹੂੰ ਨਹੀਂ, ਤੁਹਾਨੂੰ ਕੀ ਲੱਗਦਾ ਇਸ ਤੋਂ ਇਲਾਵਾ ਘਰ 'ਚ ਕੰਮ ਨਹੀਂ ਹੁੰਦੇ?
ਸਰ, ਸਾਰਾ ਕੰਮ ਤਾਂ ਹੋ ਗਿਆ।
ਕਦੀ ਇੱਕ ਦਿਨ ਘਰ 'ਚ ਰਹਿ ਕੇ ਦੇਖੋ, ਬਿਸਤਰੇ ਦੀ ਛੰਡ ਝਾੜ ਕਰਨੀ, ਕੱਪੜੇ ਸੰਭਾਲਣੇ, ਜੇ ਉਹ ਥੋੜਾ ਮੇਡ ਕਰਦੀਆਂ ਨੇ।
ਸਰ, ਕੱਪੜੇ ਕੀ ਸਾਹਮਣੇ, ਮੇਰੀ ਗੱਲ ਸੁਣੋ, ਭਾਂਡੇ ਜਿਹੜੀ ਕੱਪੜੇ ਲਿਆਈ ਉਹਨੇ ਗੱਠੀ 'ਚ ਪੈਕ ਕਰਤੇ ਲਾ ਕੇ, ਮੰਨ ਲਓ ਤੋ ਕਰ।
ਮੇਡ ਨੇ ਤਾਂ ਧੋ ਕੇ ਸੁੱਕਣੇ ਪਾਣੇ ਆ, ਲਾ ਕੇ ਤੁਹਾਨੂੰ ਫੜਾ ਜਾਣੇ ਨੇ। ਮੇਡ ਤਾਂ ਸਿਰਫ ਕੱਪੜੇ ਲਿਆ ਕੇ ਇਕੱਠੀ ਪੈਕ ਕੋਈ ਨਹੀਂ ਕਰਦੀ, ਇਹ ਤਾਂ ਅਲੱਗ-ਅਲੱਗ ਸੈਗਰੀਗੇਟ ਤੁਸੀਂ ਕਰਨੇ, ਉਹਦੇ ਜਨਾਨੀ ਨੇ ਕਰਨੇ ਆ ਕਿ ਇਹ ਮੇਰੇ ਮਰਦ ਦੇ ਕੱਪੜੇ ਨੇ, ਆ ਬੱਚਿਆਂ ਦੇ ਕੱਪੜੇ ਅਲੱਗ-ਅਲੱਗ ਕਰਨੇ ਆ, ਪ੍ਰੈਸ ਵਾਲੇ ਨੂੰ ਦੇਣੇ ਆ, ਇਹ ਅਲਮਾਰੀਆਂ 'ਚ ਤੈਅ ਕਰਕੇ ਰੱਖਣੇ ਨੇ।
ਉਹ ਸਰ ਇੱਧਰ। ਤੇ ਸਰ, ਇੱਕ ਰੋਟੀ ਬਣਾਉਣ ਤੋਂ ਜਾਂ ਚਲੋ ਆ ਵੀ ਜੇ ਕੰਮ ਤੁਸੀਂ ਕਹਿੰਦੇ ਹੋ, ਇਸ ਤੋਂ ਇਲਾਵਾ ਹੋਰ ਕੰਮ ਕੀ ਹੈ?
ਕੀ ਰੋਟੀ ਬਣਾਉਣਾ ਛੋਟਾ ਜਿਹਾ ਕੰਮ ਹੈ?
ਤੇ ਸਰ, ਕਿੰਨਾ ਕੁ ਵੱਡਾ ਹੈ ਦੱਸੋ, ਜਿਹੜਾ ਬੰਦਾ ਸਵੇਰ ਦਾ 9 ਵਜੇ ਦਾ ਗਿਆ, ਰਾਤੀ 10 11 ਵਜੇ ਆਇਆ।
ਸਵੇਰੇ 5 ਵਜੇ ਉੱਠ ਕੇ ਲੱਗਦੀ ਹੈ, ਸਵੇਰੇ 5 ਵਜੇ ਉੱਠ ਕੇ ਲੱਗਦੀ ਹੈ, ਰਾਤੀ 12 ਵੱਜ ਜਾਂਦੇ ਉਹਨੂੰ ਸੌਂਦੇ ਆ।
ਹੂੰ। ਤੇ ਸਰ, ਬੰਦਾ ਵੀ ਤਾਂ ਸਵੇਰੇ 9 ਵਜੇ ਜਾ ਕੇ ਰਾਤੀ 10 ਵਜੇ ਮੁੜਦਾ।
ਨਹੀਂ, ਮੈਂ ਇਸ ਗੱਲ ਨੂੰ ਕਦੋਂ ਡਿਨਾਈ ਕਰ ਰਿਹਾ?
ਉਹ ਬਾਹਰ ਦੇਖੋ, ਗੱਲ ਪਤਾ ਕੀ ਹੈਗੀ।
ਮੈਂ ਇਸ ਗੱਲ ਨੂੰ ਕਦੋਂ ਡਿਨਾਈ ਕਰ ਰਿਹਾ ਕਿ ਬੰਦਾ ਮਿਹਨਤ ਨਹੀਂ ਕਰਦਾ?
ਹਾਂ, ਜੇ ਬੰਦਾ, ਜੇ ਮੰਨ ਲਓ ਜਨਾਨੀ ਕਰਦੀ ਹੈ ਮਿਹਨਤ,
ਬੰਦਾ ਮਿਹਨਤ ਕਰਦਾ ਹੈ।
ਪਰ ਜਨਾਨੀ ਦੀ ਮਿਹਨਤ ਦੀ ਵੀ ਕਦਰ ਪਾਓ ਨਾ, ਜਨਾਨੀ ਦੀ ਮਿਹਨਤ ਵੀ ਕਦਰ ਪਾਓ।
ਉਹ ਸਰ, ਜਨਾਨੀ ਦੀ ਮਿਹਨਤ ਦੀ ਕਦਰ ਕਿਉਂ ਨਹੀਂ ਪਾ ਰਿਹਾ?
ਸਰ, ਪਤਾ ਕੀ ਹੈ, ਆਪਣੇ ਲੋਕਾਂ 'ਚ, ਪੰਜਾਬੀਆਂ 'ਚ ਖਾਸ ਕਰ ਇਹ ਆਦਤ ਹੈ ਕਿ ਜਨਾਨੀ ਨੂੰ ਆਪਣੇ ਆਪ ਤੋਂ ਨੀਵਾਂ ਸਮਝੋ।
ਸਰ, ਅੱਜ ਕੱਲ ਇਹ ਚੀਜ਼ ਰਹੀ ਨਹੀਂ, ਅੱਜ ਕੱਲ ਜਨਾਨੀ ਬੰਦੇ ਨੂੰ ਨੀਵਾਂ ਸਮਝਦੀ ਹੈ।
ਸੋ ਉਹਨੂੰ ਬਰਾਬਰ ਸਮਝੋ। ਨਹੀਂ।
ਸਰ, ਤੁਸੀਂ ਜਾ ਕਿਤੇ ਦੇਖੋ, ਇਹਨਾਂ ਨੂੰ ਹਰੇਕ ਸੈਟਰਡੇ ਸੰਡੇ ਜਾਂ ਵੀਕ ਦੇ ਵਿੱਚ 2 ਦਿਨ ਕਿਟੀਜ਼ ਚਾਹੀਦੀਆਂ ਨੇ, ਠੀਕ ਹੈ, ਨਾਈਟ ਆਊਟ ਇਹਨਾਂ ਸੈਟਰਡੇ ਸੰਡੇ ਕਲੱਬਿੰਗ ਚਾਹੀਦੀ ਚਾਹੀਦੀ ਹੈ।
ਆਦਤ ਕਿਹਨੇ ਪਾਈ ਹੈ?
ਆਦਤ ਸਰ ਕਹਿੰਦੇ ਅਸੀਂ ਪਿੱਛੋਂ ਕਰਦੇ ਆ ਰਹੇ, ਸਾਡੇ ਪੇਰੈਂਟਸ ਨੇ ਅਲਾਉ ਕੀਤਾ।
ਕੋਈ ਨਹੀਂ, ਕੋਈ ਬਿਲਕੁਲ ਨਹੀਂ, ਬਿਲਕੁਲ ਨਹੀਂ।
ਪਹਿਲਾਂ ਡਿਨਾਈ ਕਰ
ਪੇਰੈਂਟਸ ਕਦੇ ਨਹੀਂ ਕਲੱਬ ਜਾਣ ਦਿੰਦੇ, ਪੇਰੈਂਟਸ ਕਦੇ ਨਹੀਂ ਕਿੱਟੀ ਪਾਉਣ ਦਿੰਦੇ ਕੁੜੀਆਂ ਨੂੰ।
ਹੁਣ ਦੇਖੋ ਗੱਲ ਇਦਾਂ ਵਾ ਕਿ ਪਿੱਛੇ ਅਗਲੀ ਨੂੰ ਜਦੋਂ ਹੁਣ ਅਸੀਂ ਡੇ 1 ਤੋਂ ਹੀ ਕਹਿ ਤਾ ਕਿ ਅੱਜ ਚੱਲੇ ਚੱਲੇ ਆ, ਫਿਰ ਉਹਦੇ ਪੇਰੈਂਟਸ ਵੀ ਕਹਿਣ ਨਹੀਂ ਜੀ, ਕਿਸੇ ਕਿਸੇ ਵੇਲੇ ਹੋ
ਦੇਖੋ, ਆਪਾਂ ਜ਼ਿੰਦਗੀ ਦੇ ਵਿੱਚ, ਮੇਰੀ ਉਮਰ ਵੀ ਬਹੁਤ ਹੋ ਗਈ ਹੈ, 71 72 ਸਾਲ ਉਮਰ ਹੋ ਗਈ ਹੈ। ਇੱਕ ਨਿਚੋੜ ਕੱਢੋ, ਤਾਲੀ ਕਦੀ ਇੱਕ ਹੱਥ ਨਾਲ ਨਹੀਂ ਵੱਜਦੀ।
ਨਹੀਂ ਵੱਜਦੀ, ਬਿਲਕੁਲ।
ਚਾਹੇ ਮਰਦ ਹੈ, ਚਾਹੇ ਔਰਤ ਹੈ, ਕਸੂਰਵਾਰ ਦੋਨੇ ਹੁੰਦੇ ਨੇ।
ਠੀਕ ਹੈ ਜੀ।
ਪਰ ਅਸੀਂ ਸਭ ਦਰਸ਼ਕਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਆਪਸ ਦੇ ਵਿੱਚ ਅੰਡਰਸਟੈਂਡਿੰਗ ਪੈਦਾ ਕਰੋ। ਉਹ ਪੁਰਾਣਾ ਮਾਹੌਲ ਜੋ ਇੰਡੀਅਨ, ਜੋ ਪੰਜਾਬ ਦਾ ਕਲਚਰ ਸੀ, ਫੋਰਨ ਕੰਟਰੀਜ਼ ਉਸ ਕਲਚਰ ਨੂੰ ਲਾਈਕ ਕਰਕੇ ਉਸ ਕਲਚਰ 'ਚ ਕਨਵਰਟ ਹੋ ਰਹੀ ਹੈ। ਫਿਰ ਤੁਸੀਂ ਕਿਉਂ ਨਹੀਂ ਉਸ ਕਲਚਰ 'ਚ ਦੁਬਾਰਾ ਆਉਣਾ ਚਾਹੋਗੇ? ਸੋ ਮੈਂ ਸਭ ਦਰਸ਼ਕਾਂ ਨੂੰ ਬੇਨਤੀ ਕਰਾਂਗਾ ਕਿ ਉਸ ਕਲਚਰ 'ਚ ਆਓ। एक ने कहा, दूसरे ने मानी, ਦੋਨੋਂ ਮਹਾਗਿਆਨੀ। ਇਹ ਔਰਤ ਮਰਦ ਆਪਸ ਵਿੱਚ ਬਰਾਬਰ ਨੇ, ਦੋਵੇਂ ਬਰਾਬਰੀ 'ਚ ਰਹਿ ਕੇ ਇੱਕ ਦੂਜੇ ਦਾ ਸਾਥ ਦਿਓ। ਕੱਲਾ ਮਰਦ ਹੀ ਕਸੂਰਵਾਰ ਨਹੀਂ ਹੁੰਦਾ, ਔਰਤ ਵੀ ਹੁੰਦੀ ਹੈ, ਔਰ ਕੱਲੀ ਔਰਤ ਹੀ ਕਸੂਰਵਾਰ ਨਹੀਂ ਹੁੰਦਾ, ਮਰਦ ਵੀ ਹੁੰਦੀ ਹੈ। ਕੋਈ ਵੀ ਗੱਲ ਘਰ ਦੇ ਵਿੱਚ ਕੋਈ ਗਲਤ ਹੁੰਦੀ ਹੈ, ਉਹਦੇ 'ਚ ਦੋਵਾਂ ਦਾ ਹੀ ਰੋਲ ਹੁੰਦਾ ਹੈ। ਇੱਕ ਦੇ ਰੋਲ ਨਾਲ ਕੋਈ ਘਰ 'ਚ ਗੱਲ ਗਲਤ ਨਹੀਂ ਹੁੰਦੀ। ਸੋ ਇਹੀ ਸੰਦੇਸ਼ ਦਵਾਂਗੇ ਕਿ ਤੁਸੀਂ ਇਸ ਜੇ ਮੂਵੀ ਨੂੰ ਲਾਈਕ ਕੀਤਾ ਹੈ ਤਾਂ ਪਲੀਜ਼ ਇਹਨੂੰ ਫੋਲੋ ਕਰੋ ਔਰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਔਰ ਕਮੈਂਟ ਜ਼ਰੂਰ ਕਰਨਾ।
ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਕਮੈਂਟ ਦੇ ਵਿੱਚ ਸਾਡੇ ਬੜੇ ਹੌਸਲੇ ਵੱਧਦੇ ਨੇ ਔਰ ਅੱਗੋਂ ਸਾਨੂੰ ਨਸੀਹਤ ਮਿਲਦੀ ਹੈ, ਅੱਗੋਂ ਅਸੀਂ ਕਿਹੋ ਜਿਹੀ ਮੂਵੀ ਪਾਈਏ। ਮਿਹਰਬਾਨੀ, ਸ਼ੁਕਰੀਆ, thank you.